ਜੋ ਸਕੂਲਿੰਗ ਵੀਜ਼ਾ ਹੁੰਦਾ ਹੈ, ਇਹ ਬਹੁਤ ਛੋਟੇ ਬੱਚਿਆਂ ਤੋਂ ਸਟਾਰਟ ਹੋ ਜਾਂਦਾ, ਲਾਈਕ 3 ਸਾਲ ਤੋਂ ਲੈ ਕੇ 19 ਏਜ ਤੱਕ ਦੇ ਬੱਚੇ ਜਿਹੜੇ ਨੇ ਉਹ ਜਾਂਦੇ ਨੇ। ਬੱਚੇ ਦਾ ਕੋਈ ਇੰਟਰਵਿਊ ਨਹੀਂ ਹੈ, ਪੇਰੈਂਟਸ ਦਾ ਕੋਈ ਇੰਟਰਵਿਊ ਨਹੀਂ ਹੈ, ਡਾਕੂਮੈਂਟਸ ਦੇ ਬੇਸ ਤੇ ਵੀਜ਼ਾ ਆਉਂਦਾ ਹੈ। ਬਹੁਤ ਹੀ ਮਿਨੀਮਲ ਡਾਕੂਮੈਂਟਸ ਚਾਹੀਦੇ ਨੇ ਇਹਦੇ ਵਿੱਚ, ਬੇਸਿਕ ਸੀਏ ਰਿਪੋਰਟ ਲੱਗਦੀ ਹੈ ਐਂਡ ਤੁਸੀਂ ਮਿਨੀਮਲ ਫੰਡਸ ਦੇ ਨਾਲ ਆਪਣੀ ਜਿਹੜੀ ਫਾਈਲ ਆ ਉਹ ਪ੍ਰੋਸੀਡ ਕਰ। ਇਹਦੇ ਵਿੱਚ ਪੇਰੈਂਟਸ ਦੀ ਕੋਈ ਕੁਆਲੀਫਿਕੇਸ਼ਨ ਦੀ ਰਿਕੁਆਇਰਮੈਂਟ ਹੀ ਨਹੀਂ ਹੈ। ਫਰਸਟ ਕਲਾਸ ਤੋਂ ਲੈ ਕੇ 12th ਤੱਕ ਦਾ ਬੱਚਾ ਜਾ ਸਕਦਾ ਹੈ ਔਰ ਗੈਪ ਇਹਦੇ ਵਿੱਚ ਕੋਈ ਵੀ ਅਗਰ ਬੱਚੇ ਨੇ ਨਹੀਂ ਕੀਤੀ ਕੋਈ ਕਲਾਸ ਤਾਂ ਉਹ ਵੀ ਐਕਸੈਪਟੇਬਲ ਹੈ। ਸਾਡੇ ਕੋਲੇ ਮਾਈਨਰ ਸਕੂਲਿੰਗ ਵੀਜ਼ਾ ਦਾ ਲਾਇਸੈਂਸ ਹੈ, ਜੋ ਕਿ ਹਰ ਇੱਕ ਏਜੰਟ ਦੇ ਕੋਲ ਨਹੀਂ ਹੈ। ਫਸਟਲੀ ਤਾਂ ਮੈਮ ਇਹਦੇ ਵਿੱਚ ਫੰਡ ਦੀ ਰਿਕੁਆਇਰਮੈਂਟ ਰਹਿੰਦੀ ਹੈ, ਬਟ ਇਹ ਨਹੀਂ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਫੰਡ ਦਿਖਾਣੇ ਪੈਣ। ਮਿਨੀਮਲ ਫੰਡ ਦੇ ਨਾਲ ਆਪਣੀ ਫਾਈਲ ਤੁਸੀਂ ਪ੍ਰੋਸੀਡ ਕਰ ਸਕਦੇ ਹੋ। ਸਟੱਡੀ ਦੇ ਵਿੱਚ ਰਿਫਿਊਜ਼ਲ ਦਾ ਬਹੁਤ ਰੇਅਰ ਚਾਂਸ ਹੁੰਦਾ ਹੈ, ਅਗਰ ਕੋਈ ਪੇਰੈਂਟਸ ਕਲੀਅਰ ਨਹੀਂ ਕਰਦਾ ਡਾਕੂਮੈਂਟੇਸ਼ਨ। ਜਦੋਂ ਬੱਚੇ ਦੇ ਨਾਲ ਫਾਈਲ ਅਸੀਂ ਪ੍ਰੋਸੀਡ ਕਰਦੇ ਹਾਂ ਤਾਂ ਪੇਰੈਂਟਸ ਨੂੰ ਸਰਵਾਈਵਿੰਗ ਜੌਬਸ ਅਸੀਂ ਇੰਡੀਆ ਤੋਂ ਹੀ ਪ੍ਰੋਵਾਈਡ ਕਰਦੇ ਹਾਂ। ਕੋਈ ਵੀ ਫੈਮਿਲੀ ਆਉਂਦੀ ਆ, ਉਹਨਾਂ ਦੇ ਕੋਲੇ ਇੱਕ ਦੋ ਰਿਫਿਊਜ਼ਲਸ ਹੁੰਦੇ ਹੁੰਦੇ ਨੇ, then ਉਹ ਸੋਚਦੇ ਨੇ ਕਿ ਹੁਣ ਆਏਗਾ ਨਹੀਂ ਆਏਗਾ। ਸਾਡੀ ਕੰਪਨੀ ਆਲਮੋਸਟ 10 ਇਅਰਸ ਤੋਂ ਕੰਮ ਕਰ ਰਹੀ ਹੈ, ਤਾਂ ਐਕਸਪੀਰੀਅੰਸ ਸਟਾਫ ਹੈ। ਪਹਿਲਾਂ ਅਸੀਂ ਪੂਰੀ ਤਰ੍ਹਾਂ ਪ੍ਰੋਫਾਈਲ ਚੈੱਕ ਕਰਦੇ ਹਾਂ and then he file proceed ਕਰਦੇ ਹਾਂ। ਇਹਦੇ ਵਿੱਚ ਪ੍ਰੋਫਾਈਲ ਮੈਟਰ ਕਰਦੀ ਹੈ। ਅਗਰ ਪ੍ਰੋਫਾਈਲ ਠੀਕ ਹੈ ਤਾਂ ਡਾਕੂਮੈਂਟੇਸ਼ਨ ਸਭ ਤੋਂ ਇੰਪੋਰਟੈਂਟ ਹੈ, ਫਾਈਲਿੰਗ ਸਭ ਤੋਂ ਇੰਪੋਰਟੈਂਟ ਹੈ, ਤਾਂ ਉਹਦੇ ਬਿਹਾਫ ਤੇ ਹੀ ਵੀਜ਼ਾ ਆਉਂਦਾ ਬੇਸਿਕ ਡਾਕੂਮੈਂਟਸ ਦੇ ਨਾਲ। ਕੈਨੇਡਾ ਦੇ ਵਿੱਚ ਜੋ ਫਾਈਲਸ ਜਾਂਦੀ ਹੈ, ਉਹ ਬੇਸਿਕਲੀ ਬੱਚੇ ਦੇ ਬਿਹਾਫ ਤੇ ਜਾਂਦੀ ਹੈ। ਪੇਰੈਂਟਸ ਜਿਹੜੇ ਨੇ ਉਹਨਾਂ ਦੀ ਪ੍ਰੋਫਾਈਲ ਚਾਹੇ ਐਗਰੀਕਲਚਰ ਹੈ, ਚਾਹੇ ਜੌਬ ਹੈ, ਚਾਹੇ ਬਿਜ਼ਨਸ ਹੈ, ਹਰ ਤਰ੍ਹਾਂ ਦੀ ਫਾਈਲ ਜਿਹੜੀ ਹੈ ਉਹ ਐਕਸੈਪਟ ਹੁੰਦੀ ਹੈ। ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜੋ ਵਿਦਆਊਟ ਇੰਟਰਵਿਊ ਫਾਈਲ ਜਿਹੜੀ ਹੈ ਉਹ ਐਕਸੈਪਟ ਕਰਦਾ ਹੈ। ਲਾਈਕ USA ਹੈ, ਆਸਟ੍ਰੇਲੀਆ, ਹਰ ਇੱਕ ਕੰਟਰੀ ਦਾ ਇੰਟਰਵਿਊ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਇੱਕ ਬਹੁਤ ਹੀ ਡਿਫਰੈਂਟ ਮਾਹੌਲ ਦੇ ਵਿੱਚ ਬੈਠੇ ਹਾਂ। ਡਿਫਰੈਂਟ ਮਾਹੌਲ ਮੈਂ ਕਿਉਂ ਕਹਿ ਰਹੀ ਹਾਂ? ਕਿਉਂਕਿ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਜਾਂ ਜਿਹੜੀ ਜਨਰੇਸ਼ਨ ਹੈਗੀ ਹੈ ਸਾਡੀ, ਖਾਸ ਕਰਕੇ ਨਵੀਂ ਪੀੜ੍ਹੀ ਹੈ, ਉਹ ਚਾਹੁੰਦੀ ਹੈ ਕਿ ਅਸੀਂ ਆਪਣਾ ਜਿਹੜਾ ਭਵਿੱਖ ਹੈਗਾ, ਆਪਣਾ ਫਿਊਚਰ ਬਣਾਉਣ ਲਈ ਬਾਹਰ ਜਾਈਏ। ਤੇ ਡੈਫੀਨੇਟਲੀ ਬਾਹਰ ਜਾਣ ਲਈ ਤੁਹਾਨੂੰ ਕੈਨੇਡਾ, ਅਮਰੀਕਾ ਜਾਂ ਦੂਸਰੇ ਦੇਸ਼ਾਂ ਵੱਲ ਦੇਖਣਾ ਪਏਗਾ। ਉਸ ਨੂੰ ਲੈ ਕੇ ਕੈਨੇਡਾ ਦੇ ਲਈ ਖਾਸ ਕਰਕੇ ਛੋਟੇ ਬੱਚਿਆਂ ਦੇ ਲਈ, ਕਿਉਂਕਿ ਕਹਿੰਦੇ ਆ ਨਾ ਜੀ ਕਿ ਬਹੁਤ ਛੋਟੇ ਬੱਚੇ ਜਿੱਦਾਂ ਹੁੰਦੇ ਆ, ਉਹਨਾਂ ਨੂੰ ਜਿੰਨਾ ਕੈਚ them young, ਜਿੰਨੇ ਜ਼ਿਆਦਾ ਛੋਟੇ ਹੋਣਗੇ, ਜਿੰਨੀ ਜ਼ਿਆਦਾ ਛੋਟੇ ਬੱਚਿਆਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਿਖਲਾਈ ਜਾਂ ਫਿਰ ਤਾਲੀਮ ਦਿੱਤੀ ਜਾਏਗੀ, ਤਾਂ ਉਹ ਜਲਦੀ ਉਹਨੂੰ ਗ੍ਰੈਸਪ ਕਰਦੇ ਆ।
ਉਸ ਨੂੰ ਲੈ ਕੇ ਛੋਟੇ ਬੱਚਿਆਂ ਦੇ ਲਈ ਮਾਈਨਰ ਵੀਜ਼ਾਸ ਜਿਹੜੇ ਨੇ ਉਹ ਬਹੁਤ ਹੀ ਅੱਛਾ ਆਪਸ਼ਨ ਹੈਗਾ। ਐਮਐਕਸ ਵੀਜ਼ਾ ਪੁਆਇੰਟ ਚੰਡੀਗੜ੍ਹ ਦੇ ਵਿੱਚ ਇੱਕ ਕੰਸਲਟੈਂਸੀ ਹੈਗੀ ਹੈ ਜਿਹੜੇ ਕਿ ਮਾਈਨਰ ਵੀਜ਼ਾ ਕਰਵਾਉਂਦੇ ਔਰ ਬਹੁਤ ਪਿਛਲੇ ਲੰਮੇ ਸਮੇਂ ਤੋਂ ਉਹ ਬਹੁਤ ਹੀ ਫੂਲ ਪ੍ਰੂਫ ਤਰੀਕੇ ਦੇ ਨਾਲ ਵੀਜ਼ਾਸ ਜਿਹੜੇ ਨੇ ਉਹ ਬੱਚਿਆਂ ਦੇ ਕਰਵਾ ਰਹੇ ਨੇ। ਅੱਜ ਉਸ ਤੇ ਗੱਲਬਾਤ ਕਰਾਂਗੇ। ਉਹਨਾਂ ਦੇ ਕੰਸਲਟੈਂਟ ਜਿਹੜੇ ਨੇ ਹਰਮੀਨ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਹੈਲੋ ਹੈਲੋ ਮੈਮ, ਕੈਸੇ ਹੋ ਆਪ?
ਹੈਲੋ ਮੈਮ, ਮੈਂ ਠੀਕ ਹਾਂ ਮੈਮ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਮੈਮ, ਜਿੱਥੋਂ ਤੱਕ ਗੱਲ ਕਰੀਏ, ਜਿੱਦਾਂ ਆਪਾਂ ਗੱਲ ਹੀ ਕਰ ਰਹੇ ਹਾਂ ਕਿ ਛੋਟੇ ਬੱਚਿਆਂ ਨੂੰ, ਹਨਾ ਜੀ, ਛੋਟੇ ਬੱਚਿਆਂ ਦਾ ਫਿਊਚਰ ਇੱਕ ਹੁੰਦੇ ਨਾ, ਵੱਡੇ ਹੋ ਕੇ ਜਾਂਦੇ ਆ ਆਮ ਤੌਰ ਤੇ ਲੋਕ, ਥੋੜਾ ਐਡਲਟਸ ਹੋ ਜਾਂਦੇ ਆ ਜਾਂ 12ਵੀਂ ਤੋਂ ਬਾਅਦ, 10ਵੀਂ ਤੋਂ ਬਾਅਦ ਜਾਣਾ ਚਾਹੁੰਦੇ ਔਰ ਆਪਣਾ ਫਿਊਚਰ ਬਣਾਉਣਾ ਚਾਹੁੰਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇੱਕ ਬੜੀ ਅੱਛੀ ਆਪਸ਼ਨ ਹੈਗੀ ਹੈ ਕਿ ਛੋਟੇ ਬੱਚੇ ਸ਼ੁਰੂ ਤੋਂ ਹੀ ਉਸ ਮਾਹੌਲ ਦੇ ਵਿੱਚ ਚਲੇ ਜਾਣ, ਸਕੂਲਸ ਤੋਂ ਜਿਹੜਾ ਹੈਗਾ ਉਹ ਉੱਥੇ ਜਾਣ।
ਜੀ।
ਤੇ ਤੁਹਾਡੇ ਕੋਲ ਜਿਹੜੇ ਵੀਜ਼ਾਸ ਨੇ, ਜਿਹੜਾ ਮਾਈਨਰ ਵੀਜ਼ਾ, ਉਹਦੀ ਕੀ ਐਸੀਆਂ ਸਪੈਸ਼ਲ ਚੀਜ਼ਾਂ ਨੇ, ਸਪੈਸ਼ਲਿਟੀ ਕੀ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਕਿ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਇੱਥੇ ਆਉਣਾ ਚਾਹੀਦਾ ਹੈ?
ਹਾਂਜੀ। ਫਸਟ ਆਫ ਆਲ ਤਾਂ ਮੈਮ, ਜੋ ਸਕੂਲਿੰਗ ਵੀਜ਼ਾ ਹੁੰਦਾ ਹੈ, ਇਹ ਬਹੁਤ ਛੋਟੇ ਬੱਚਿਆਂ ਤੋਂ ਸਟਾਰਟ ਹੋ ਜਾਂਦਾ, ਲਾਈਕ 3 ਸਾਲ ਤੋਂ ਲੈ ਕੇ 19 ਏਜ ਤੱਕ ਦੇ ਬੱਚੇ ਜਿਹੜੇ ਨੇ ਉਹ ਜਾਂਦੇ ਨੇ। ਅਤੇ ਇਹਦੇ ਵਿੱਚ ਕੀ ਹੈ ਕਿ ਇੰਟਰਵਿਊ ਨਹੀਂ ਹੁੰਦਾ, ਬੱਚੇ ਦਾ ਕੋਈ ਇੰਟਰਵਿਊ ਨਹੀਂ ਹੈ, ਪੇਰੈਂਟਸ ਦਾ ਕੋਈ ਇੰਟਰਵਿਊ ਨਹੀਂ ਹੈ, ਡਾਕੂਮੈਂਟਸ ਦੇ ਬੇਸ 'ਤੇ ਵੀਜ਼ਾ ਆਉਂਦਾ ਅਤੇ ਬਹੁਤ ਹੀ ਘੱਟ ਐਕਸਪੈਂਸ ਦੇ ਵਿੱਚ ਵੀਜ਼ਾ ਜਿਹੜਾ ਉਹ ਪ੍ਰੋਵਾਈਡ ਹੁੰਦਾ, ਮਾਈਨਰ ਜਿਹਨੂੰ ਸਕੂਲਿੰਗ ਵੀਜ਼ਾ ਕਹਿੰਦੇ ਆ।
ਹੂੰ ਹੂੰ ਹੂੰ
ਹਾਂਜੀ।
ਤੇ ਖਾਸ ਕਰਕੇ ਤੁਸੀਂ ਕਿਹਾ ਨਾ ਡਾਕੂਮੈਂਟਸ, ਕਿਉਂਕਿ ਡਾਕੂਮੈਂਟਸ ਦਾ ਪੰਗਾ ਸਭ ਤੋਂ ਜ਼ਿਆਦਾ ਆਮ ਤੌਰ ਤੇ ਲੋਕਾਂ ਦੇ ਦਿਮਾਗ ਤੇ ਇਹ ਗੱਲ ਰਹਿੰਦੀ ਹੈ ਵੀ ਡਾਕੂਮੈਂਟਸ ਪਤਾ ਨਹੀਂ ਕਿਹੜੇ ਕਿਹੜੇ ਲੱਗਣੇ ਆ, ਸਾਨੂੰ ਪਤਾ ਨਹੀਂ ਬਾਹਰ ਜਾਣ ਲਈ ਕੀ ਕੀ ਚੀਜ਼ਾਂ, ਕਿਉਂਕਿ ਆਮ ਤੌਰ ਤੇ ਆਪਾਂ ਦੇਖਿਆ ਕਿ ਜਿਹੜੇ ਲੋਕ ਬਾਹਰ ਜਾਂਦੇ, ਖਾਸ ਕਰਕੇ ਬੱਚੇ, ਜੇ ਆਪਾਂ ਪੰਜਾਬ ਹਰਿਆਣਾ ਦੀ ਗੱਲ ਕਰੀਏ ਜਾਂ ਆਪਣੇ ਜਿਹੜੇ ਵੀ ਇਲਾਕੇ ਨੇ, ਔਰ ਖਾਸ ਕਰਕੇ ਰੂਰਲ ਬੈਲਟ ਤੋਂ ਬਹੁਤ ਹੁੰਦੇ ਆ, ਜਿਹਨੂੰ ਆਪਾਂ ਪਿੰਡਾਂ ਚੋਂ ਕਹਿ ਸਕਦੇ ਹਾਂ, ਉਹ ਜ਼ਿਆਦਾ ਕਈ ਵਾਰੀ ਮਾਪੇ ਪੜ੍ਹੇ ਲਿਖੇ ਨਹੀਂ ਹੁੰਦੇ ਜਾਂ ਕਈ ਤਰ੍ਹਾਂ ਦੇ ਕਾਗਜ਼ਾਤ ਉਹਨਾਂ ਕੋਲ ਪੂਰੇ ਨਹੀਂ ਹੁੰਦੇ, ਦਸਤਾਵੇਜ਼ ਡਾਕੂਮੈਂਟਸ ਪੂਰੇ ਨਹੀਂ ਕੀਤੇ ਹੁੰਦੇ, ਤੇ ਉਹਨਾਂ ਨੂੰ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਤੇ ਕਿਹੜੇ ਕਿਹੜੇ ਜਿਹੜੇ ਡਾਕੂਮੈਂਟਸ ਨੇ ਉਹ ਰਿਕੁਆਇਰਡ ਨੇ, ਇਹ ਇੱਕ ਟੈਨਸ਼ਨ ਰਹਿੰਦੀ ਹੈ।
ਹਾਂ। ਹਾਂਜੀ। ਹਾਂਜੀ ਹਾਂਜੀ ਹਾਂਜੀ। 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 ਹਾਂਜੀ।
ਪਰ ਤੁਸੀਂ ਇੱਥੇ ਕਹਿ ਰਹੇ ਹੋ ਕਿ ਡਾਕੂਮੈਂਟਸ ਦੀ ਤਾਂ ਕਿਸੇ ਤਰੀਕੇ ਦੀ ਸ਼ਾਇਦ ਲੋੜ ਹੀ ਨਹੀਂ ਹੈਗੀ।
ਹਾਂ, ਬਹੁਤ ਹੀ ਮਿਨੀਮਲ ਡਾਕੂਮੈਂਟਸ ਚਾਹੀਦੇ ਨੇ ਇਹਦੇ ਵਿੱਚ। ਬੇਸਿਕ ਸੀਏ ਰਿਪੋਰਟ ਲੱਗਦੀ ਹੈ ਐਂਡ ਤੁਸੀਂ ਮਿਨੀਮਲ ਫੰਡਸ ਦੇ ਨਾਲ ਆਪਣੀ ਜਿਹੜੀ ਫਾਈਲ ਆ ਉਹ ਪ੍ਰੋਸੀਡ ਕਰ ਸਕਦੇ ਹੋ।
ਪਹਿਲੇ ਆਪਾਂ ਡਾਕੂਮੈਂਟਸ ਤੇ ਗੱਲ ਕਰ ਲਈਏ, ਕਿਹੜੇ ਕਿਹੜੇ ਮਿਨੀਮਮ ਤੁਸੀਂ ਕਿਹਾ ਨਾ?
ਡਾਕੂਮੈਂਟਸ ਦੇ ਵਿੱਚ ਲਾਈਕ ਅਗਰ ਪੇਰੈਂਟਸ ਕੋਲ ਕੋਈ ਐਗਰੀਕਲਚਰ ਹੈ, ਕੋਈ ਜੋਬ ਹੈ, ਬਿਜ਼ਨਸ ਦੇ ਬੇਸਿਕ ਇਹੀ ਡਾਕੂਮੈਂਟਸ ਲੱਗਣਗੇ ਔਰ ਬੇਸਿਕ ਉਹਦੇ ਐਜੂਕੇਸ਼ਨ ਦੇ ਡਾਕੂਮੈਂਟਸ ਅਗਰ ਬੱਚੇ ਕੋਲੇ ਤਾਂ ਉਹਦੇ ਨਾਲ ਪ੍ਰੋਸੀਡ ਹੋਏਗਾ। ਇਹਦੇ ਵਿੱਚ ਪੇਰੈਂਟਸ ਦੀ ਕੋਈ ਕੁਆਲੀਫਿਕੇਸ਼ਨ ਦੀ ਰਿਕੁਆਇਰਮੈਂਟ ਹੀ ਨਹੀਂ ਹੈ ਸਕੂਲਿੰਗ ਦੇ ਵਿੱਚ।
ਬੱਚੇ ਦਾ ਡੇਟ ਆਫ ਬਰਥ ਸਰਟੀਫਿਕੇਟ ਜਾਂ ਜਿਹੜੇ ਸਕੂਲ ਦੇ ਵਿੱਚ ਹੈਗਾ ਉਹ
ਹਾਂ, ਬਸ ਸਕੂਲ ਦੇ ਡਾਕੂਮੈਂਟਸ ਹੁੰਦੇ ਨੇ, ਉਹ ਲੱਗਦੇ ਨੇ ਐਂਡ ਜੋ ਪੇਰੈਂਟਸ ਦੇ ਡਾਕੂਮੈਂਟਸ ਨੇ ਉਹਦੇ ਵਿੱਚ ਉਹਨਾਂ ਦੀ ਜੋ ਵੀ ਪ੍ਰੋਫਾਈਲ ਹੈ ਉਹਦੇ ਅਕੋਰਡਿੰਗ ਹੀ ਉਹਨਾਂ ਦੇ ਡਾਕੂਮੈਂਟਸ ਰੈਡੀ ਕੀਤੇ ਜਾਂਦੇ ਹੈ।
ਜੀ।
ਬਾਕੀ ਡਾਕੂਮੈਂਟੇਸ਼ਨ ਕੰਪਨੀ ਤੁਹਾਨੂੰ ਖੁਦ ਪ੍ਰੋਵਾਈਡ ਕਰਵਾਉਂਦੀ ਹੈ।
ਜੀ ਜੀ ਜੀ।
ਹਾਂਜੀ।
ਤੇ ਮੈਮ, ਸਭ ਤੋਂ ਪਹਿਲੇ ਇਹ ਬੜੀ ਇੱਕ ਹੁੰਦੀ ਹੈ ਕਿ ਏਜ ਦਾ, ਕਿਉਂਕਿ ਆਪਾਂ ਡਿਫਰੈਂਟ ਡਿਫਰੈਂਟ ਤਰੀਕੇ ਦੀ ਏਜ ਦਾ, ਗੈਪਸ ਦਾ, ਬਹੁਤ ਸਾਰੀਆਂ ਗੱਲਾਂ ਆਉਂਦੀਆਂ।
ਹਾਂਜੀ।
ਇੱਥੇ ਤਾਂ ਗੈਪਸ ਦੀ ਕੋਈ ਲੰਬੀ ਚੌੜੀ ਗੁੰਜਾਇਸ਼ ਨਹੀਂ ਹੈ, ਕਿਉਂਕਿ ਕਿਹੜਾ 12th ਤੋਂ ਬਾਅਦ ਜਾਂ 10th ਤੋਂ ਬਾਅਦ ਜਾਣਾ ਹੈ।
ਇੱਥੇ ਏਜ ਦੀ ਜ਼ਰੂਰ ਗੱਲ ਹੈਗੀ ਹੈ, ਕਿਹੜੀ ਤੋਂ ਕਿਹੜੀ ਏਜ ਦੇ ਵਿੱਚ ਜਿਹੜਾ ਤੁਸੀਂ ਬੱਚਿਆਂ ਨੂੰ ਉੱਥੇ ਸਕੂਲਿੰਗ ਵਾਸਤੇ ਵੀਜ਼ਾ ਪ੍ਰੋਵਾਈਡ ਕਰਵਾ ਰਹੇ ਹੋ?
ਜੋ ਹੈ ਮੈਮ, 3 ਟੂ 19, 3 ਸਾਲ ਤੋਂ ਲੈ ਕੇ 19 ਏਜ ਤੱਕ ਦਾ ਬੱਚਾ ਜਿਹੜਾ ਉਹ ਮੂਵ ਕਰ ਸਕਦਾ ਹੈ। ਇਹ ਇੰਨੀ ਹੀ ਏਜ ਦੀ ਰਿਕੁਆਇਰਮੈਂਟ ਰਹਿੰਦੀ ਹੈ। ਫਰਸਟ ਕਲਾਸ ਤੋਂ ਲੈ ਕੇ 12th ਤੱਕ ਦਾ ਬੱਚਾ ਜਾ ਸਕਦਾ ਹੈ ਔਰ ਗੈਪ ਇਹਦੇ ਵਿੱਚ ਕੋਈ ਵੀ ਅਗਰ ਬੱਚੇ ਨੇ ਨਹੀਂ ਕੀਤੀ ਕੋਈ ਕਲਾਸ ਤਾਂ ਉਹ ਵੀ ਐਕਸੈਪਟੇਬਲ ਹੈ।
ਜੇ ਗੈਪ ਜਿਹਦਾ ਹੋ ਵੀ ਗਿਆ ਤਾਂ?
ਹੈ ਵੀ ਤਾਂ accept ਹੋ ਜਾਏਗਾ, ਹਾਂਜੀ।
ਓਕੇ।
ਹਾਂਜੀ।
ਬੜਾ ਇੰਪੋਰਟੈਂਟ ਗੱਲ ਹੈਗੀ ਤੁਹਾਨੂੰ ਦੱਸਣ ਵਾਸਤੇ ਕਿ 3 ਸਾਲ ਤੋਂ ਲੈ ਕੇ 19 ਸਾਲ ਤੱਕ ਦੇ ਬੱਚੇ ਜਿਹੜੇ ਨੇ ਸਕੂਲਿੰਗ ਲਈ ਬਾਹਰ ਜਾ ਸਕਦੇ ਆ।
19 ਸਾਲ
ਜੇ ਕਿਸੇ ਕਲਾਸ ਦਾ ਕੋਈ ਗੈਪ ਵੀ ਰਹਿ ਗਿਆ ਤਾਂ ਉਹ ਵੀ ਐਕਸੈਪਟੇਬਲ ਹੈਗਾ। ਮੀਨਸ ਕਿ ਜੇ ਤੁਹਾਡੇ ਕੋਲ ਕੋਈ ਗੈਪ ਕਿਸੇ ਕਲਾਸ ਦਾ ਪੈ ਗਿਆ ਤਾਂ ਤੁਸੀਂ ਉਹਦੇ ਵਿੱਚ ਵੀ ਬਹੁਤਾ ਨਿਰਾਸ਼ ਨਹੀਂ ਹੋਣਾ, ਬਿਲਕੁਲ ਦਿਮਾਗ ਤੇ ਗੱਲ ਨਹੀਂ ਲੈਣੀ ਵੀ ਸਾਡਾ ਤਾਂ ਹੁਣ ਸ਼ਾਇਦ ਬਾਹਰ ਜਾਣ ਦਾ ਉਹ ਨਹੀਂ ਮਿਲਣਾ, ਮੇਰਾ ਇੱਕ ਕਲਾਸ ਰਹਿ ਗਈ ਸੀ ਵਿੱਚ, ਮੈਂ ਨਹੀਂ ਕਰ ਪਾਇਆ, ਜਾਂ ਮੈਂ ਇਸ ਸਾਲ ਉਹ ਕਲਾਸ ਨਹੀਂ ਪਾਸ ਕਰ ਪਾਇਆ ਤਾਂ ਮੇਰਾ ਗੈਪ ਹੋ ਗਿਆ, ਹੁਣ ਮੈਂ ਕੀ ਕਰਾਂ। ਮਾਈਨਰ ਵੀਜ਼ਾ ਤੁਹਾਨੂੰ ਉਹ ਪਲੇਟਫਾਰਮ ਦਿੰਦਾ ਜਿੱਥੇ ਤੁਸੀਂ ਜਿਹੜਾ ਹੈਗਾ ਬਾਹਰ ਫਿਰ ਵੀ ਤੁਹਾਡੇ ਕੋਲ ਸਾਰੇ ਦੇ ਸਾਰੇ ਆਪਸ਼ਨਸ ਨੇ ਕਿ ਤੁਸੀਂ ਜਾ ਸਕਦੇ ਹੋ। ਇਸ ਕਰਕੇ ਅਮੈਕਸ ਜਿਹੜਾ ਵੀਜ਼ਾ ਪੁਆਇੰਟ ਹੈਗਾ ਚੰਡੀਗੜ੍ਹ ਦੇ ਵਿੱਚ, ਇਹ ਤੁਹਾਨੂੰ ਇਹ ਬਹੁਤ ਹੀ ਅੱਛੀ ਇੱਕ ਆਪਸ਼ਨ ਦੇ ਰਿਹਾ। ਪਰ ਇਸ ਤੋਂ ਵੀ ਜ਼ਿਆਦਾ ਸਪੈਸ਼ਲਿਟੀ ਇਹਨਾਂ ਕੋਲ ਇੱਕ ਹੋਰ ਹੈਗੀ ਹੈ, ਜਿਸ ਦੇ ਬਾਰੇ ਚ ਅਸੀਂ ਮੈਮ ਨਾਲ ਜ਼ਰੂਰ ਗੱਲ ਕਰਾਂਗੇ। ਹਰਮੀਨ ਜੀ, ਜਿੱਥੋਂ ਤੱਕ ਆਪਾਂ ਗੱਲ ਕਰੀਏ, ਮੈਂ ਤੁਹਾਡੇ ਇਹਦੇ ਬਾਰੇ ਸੁਣਿਆ ਖਾਸ ਕਰਕੇ ਕੰਸਲਟੈਂਸੀ ਬਾਰੇ ਕਿ ਤੁਹਾਡੇ ਇੱਥੇ ਨਾ ਜੀ ਜਿਹੜਾ ਸਕੂਲ ਵਾਸਤੇ ਹੈਗਾ, ਸਕੂਲ ਵੀਜ਼ਾ ਲਵਾਉਣ ਦਾ ਸਿਰਫ ਤੁਹਾਡੇ ਕੋਲ ਹੀ ਲਾਇਸੈਂਸ ਹੈਗਾ, ਇਹ ਗੱਲ ਠੀਕ ਹੈ?
ਹਾਂਜੀ ਮੈਮ, ਇਹ ਇੱਕ ਸਪੈਸ਼ਲਿਸਟ ਹੈ ਐਮਐਕਸ ਵੀਜ਼ਾ ਪੁਆਇੰਟ ਦੀ ਕਿ ਸਾਡੇ ਕੋਲੇ ਮਾਈਨਰ ਸਕੂਲਿੰਗ ਵੀਜ਼ਾ ਦਾ ਲਾਇਸੈਂਸ ਹੈ, ਜੋ ਕਿ ਹਰ ਇੱਕ ਏਜੰਟ ਦੇ ਕੋਲ ਨਹੀਂ ਹੈ। ਇਹ ਨਹੀਂ ਹੈ ਕਿ ਕੋਈ ਵੀ ਏਜੰਟ ਇਸ ਵੀਜ਼ਾ ਨੂੰ ਅਵੇਲ ਕਰਵਾ ਦੇ ਹਰ ਇੱਕ ਕਿਸੇ ਲਈ। ਤਾਂ ਇਹ ਇੱਕ ਸਪੈਸ਼ਲਿਸਟ ਹੈ ਐਮਐਕਸ ਵੀਜ਼ਾ ਕੋਲੇ ਕਿ ਸਕੂਲਿੰਗ ਵੀਜ਼ਾ ਦਾ licence only on MX visa ਕੋਲ ਹੈ।
ਜਿਹੜਾ ਖਾਸ ਤੌਰ ਤੇ ਆਪਾਂ ਜੇ ਗੱਲ ਕਰੀਏ ਤਾਂ ਲਾਇਸੈਂਸ ਲੈਣ ਲਈ ਵੀ ਕੋਈ ਸਪੈਸ਼ਲ ਕੰਪਨੀ ਨੂੰ ਵੀ ਕੋਈ ਕਿਸੇ ਤਰੀਕੇ ਦੀ ਆਪਣੀ ਗ੍ਰੇਡਿੰਗ ਕਰਵਾਉਣੀ ਪੈਂਦੀ ਹੈ? ਡੈਫੀਨਿਟਲੀ, ਕਿਉਂਕਿ ਇਹਦੇ ਲਈ ਵੀ ਕੰਪਨੀ ਲਈ ਵੀ ਤਾਂ ਕੋਈ ਨਾ ਕੋਈ ਕਿਸੇ ਤਰੀਕੇ ਦੀ ਉਹਨਾਂ ਨੇ ਇੱਕ ਪਰਫਾਰਮਾ ਜਾਂ ਇੱਕ ਕ੍ਰਾਈਟੇਰੀਆ ਰੱਖਿਆ ਹੋਣਾ, ਤਾਂ ਹੀ ਇਹ ਗ੍ਰੇਡਿੰਗ ਹੋ ਸਕਦੀ ਹੈ। ਨਹੀਂ ਤਾਂ ਸਾਰੀ ਕੋਈ ਵੀ ਏਜੰਟ ਜਿਹੜਾ ਹੈ ਉਹ ਆਪਣੇ ਲਾਇਸੈਂਸ ਉਹ ਜਿਹੜਾ ਲੈ ਸਕਦਾ ਉਹਨੂੰ।
ਹਾਂ, ਇਹਦੇ ਲਈ ਮੈਮ ਕੈਨੇਡਾ ਦੇ ਵਿੱਚ ਜੋ ਵੀ ਪਰਸਨ ਦੇ ਕੋਲੇ ਲਾਇਸੈਂਸ ਹੋਏਗਾ, ਉਹਦੀ ਸਟੱਡੀ ਰਿਕੁਆਇਰਡ ਹੈ ਕਿ ਬੱਚਾ ਉੱਥੇ ਜਾਂ ਕੋਈ ਵੀ ਕੈਂਡੀਡੇਟ ਉੱਥੇ ਸਟੱਡੀ ਕਰੇ, then ਉਹਦਾ ਐਂਟਰੈਂਸ ਐਗਜ਼ਾਮ ਕਲੀਅਰ ਕਰੇ, ਫਿਰ ਤੁਸੀਂ ਇਸ ਲਾਇਸੈਂਸ ਦੇ ਲਈ ਐਲੀਜੀਬਲ ਹੁੰਦੇ ਹੋ।
ਜੀ, ਇਹਦਾ ਮਤਲਬ ਹੈ ਕਿ ਅਸੀਂ ਬਿਲਕੁਲ ਪੂਰੇ ਤਰੀਕੇ ਦੇ ਨਾਲ ਇਸ ਤੇ ਭਰੋਸਾ ਕਰ ਸਕਦੇ ਹਾਂ ਕਿ ਜਿਹੜੇ ਵੀ ਇਸ ਕੰਪਨੀ ਨੂੰ ਚਲਾ ਰਹੇ ਨੇ, ਅਮੈਕਸ ਵੀਜ਼ਾ ਪੁਆਇੰਟ ਨੂੰ ਚਲਾ ਰਹੇ ਨੇ, ਜਿਹੜੇ ਇਹਦੇ ਓਨਰ ਨੇ, ਪ੍ਰੋਪਰਾਈਟਰ ਨੇ, ਉਹ ਪੂਰੇ ਤਰੀਕੇ ਦੇ ਨਾਲ ਕੈਨੇਡਾ ਦੇ ਨਾਲ ਵਾਬਸਤਾ ਨੇ ਔਰ ਪੂਰੇ ਤਰੀਕੇ ਦੇ ਨਾਲ ਉਹਨਾਂ ਨੇ ਉੱਥੇ ਪੂਰੀ ਜੋ ਵੀ ਰਿਕੁਆਇਰਮੈਂਟ ਹੈਗੀ ਹੈ, ਜੋ ਕ੍ਰਾਈਟੇਰੀਆ ਹੈਗਾ, ਉਸ ਕ੍ਰਾਈਟੇਰੀਆ ਨੂੰ ਪੂਰਾ ਕੀਤਾ ਹੈ, ਤਾਂ ਉਹਨਾਂ ਨੂੰ ਇਹ ਲਾਇਸੈਂਸ ਹੋਲਡਰ ਬਣੇ ਨੇ। ਹਰ ਕੋਈ ਜਿਹੜਾ ਵੀ ਤੁਹਾਨੂੰ ਕਹੇ ਕਿ ਅਸੀਂ ਵੀਜ਼ਾ ਪ੍ਰੋਵਾਈਡ ਕਰਦੇ ਹਾਂ ਜੀ, ਮਾਈਨਰ ਵੀਜ਼ਾ ਲਗਵਾ ਕੇ ਦਿੰਦੇ ਹਾਂ ਜੀ, ਉਹਦੇ ਨਾਲ ਨਾਲ ਅਸੀਂ ਹਰ ਹਾਲ ਦੇ ਵਿੱਚ ਤੁਹਾਨੂੰ ਫੁੱਲ ਪ੍ਰੂਫ ਤਰੀਕੇ ਦੇ ਨਾਲ ਦਿੰਦੇ ਹਾਂ ਵੀ ਸਾਡੀ ਜਿਹੜੀ ਵੀ ਕੰਸਲਟੈਂਸੀ ਹੈਗੀ ਹੈ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਇੱਕ ਤਰ੍ਹਾਂ ਦਾ ਕਹਿੰਦੇ ਨਾ ਝਟਕਾ ਨਹੀਂ ਵੱਜਣ ਦੇਗੀ। ਪਰ ਨਹੀਂ, ਤੁਸੀਂ ਪਿੱਛੇ ਅਖਬਾਰਾਂ ਦੇ ਵਿੱਚ ਜਾਂ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਪੜ੍ਹਿਆ ਹੋਣਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਬਹੁਤ ਸਾਰੇ ਧੋਖੇ ਹੁੰਦੇ ਨੇ। ਪਰ ਇੱਥੇ ਕਿਉਂਕਿ ਲਾਇਸੈਂਸ ਹੋਲਡਰ ਨੇ, ਇਹਨਾਂ ਕੋਲ ਪੂਰੇ ਤਰੀਕੇ ਦੇ ਨਾਲ ਜੈਨੂਇਨ ਲਾਇਸੈਂਸ ਹੈਗਾ ਇਸ ਪਾਰਟਿਕੂਲਰ ਕੰਸਲਟੈਂਸੀ ਕੋਲ, ਇਸ ਕਰਕੇ ਤੁਸੀਂ ਬੇਫਿਕਰ ਹੋ ਕੇ ਇੱਥੇ ਆ ਕੇ ਆਪਣੇ ਉਹ ਸੁਪਨੇ ਪੂਰੇ ਕਰ ਸਕਦੇ ਹੋ। ਇਸ ਦੇ ਨਾਲ ਮੈਮ, ਜਿਹੜੀਆਂ ਗੱਲਾਂ ਹੁੰਦੀਆਂ ਖਾਸ ਤੌਰ ਤੇ ਨਾ ਜੀ, ਫੰਡਿੰਗ ਨੂੰ ਲੈ ਕੇ ਲੋਕਾਂ ਦੇ ਦਿਮਾਗ ਤੇ ਬੜਾ ਬੋਝ ਰਹਿੰਦਾ ਹੈ। ਕਹਿੰਦੇ ਜੀ ਪੈਸੇ ਕਿੱਥੋਂ ਆਉਣਗੇ, ਕਿੰਨੇ ਕੁ ਪੈਸੇ ਲੱਗਣਗੇ, ਬਹੁਤ ਪੈਸੇ ਲੱਗਦੇ ਆ ਬਾਹਰ ਭੇਜਣ ਲਈ, ਕਿਵੇਂ ਕਰਾਂਗੇ ਅਸੀਂ? ਪਰ ਦਿਲ 'ਚ ਇੱਛਾ ਹੈਗੀ ਹੈ, ਸੁਪਨਾ ਹੈ ਕਿ ਸਾਡਾ ਬੱਚਾ ਜਾ ਕੇ ਬਾਹਰ ਕੈਨੇਡਾ ਪੜ੍ਹੇ।
ਫਸਟਲੀ ਤਾਂ ਮੈਮ, ਇਹਦੇ ਵਿੱਚ ਫੰਡ ਦੀ ਰਿਕੁਆਇਰਮੈਂਟ ਰਹਿੰਦੀ ਹੈ, ਬਟ ਇਹ ਨਹੀਂ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਫੰਡ ਦਿਖਾਣੇ ਪੈਣ। ਮਿਨੀਮਲ ਫੰਡ ਦੇ ਨਾਲ ਆਪਣੀ ਫਾਈਲ ਤੁਸੀਂ ਪ੍ਰੋਸੀਡ ਕਰ ਸਕਦੇ ਹੋ। ਮਿਨੀਮਲ ਖਰਚਾ ਆਉਂਦਾ। ਅਗਰ ਇੱਕ ਬੱਚਾ ਹੈ ਤਾਂ ਪੇਰੈਂਟਸ ਦਾ ਮੈਕਸਿਮਮ ਖਰਚਾ 3.5 4 ਲੱਖ ਦੇ ਅਪਰੋਕਸ ਆਉਂਦਾ, ਜੋ ਕਿ ਬਹੁਤ ਜ਼ਿਆਦਾ ਨਹੀਂ ਹੈ, ਵਿਦ 6 ਮੰਥ ਫੀਸ। ਇਹਦੇ ਵਿੱਚ 6 ਮੰਥ ਦੀ ਫੀਸ ਵੀ ਇਨਕਲੂਡ ਹੈ। ਤਾਂ ਮਿਨੀਮਲ ਫੰਡ ਦੇ ਨਾਲ ਆਪਾਂ ਫਾਈਲ ਪ੍ਰੋਸੀਡ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਬਹੁਤ ਜ਼ਿਆਦਾ ਫੰਡ ਰਿਕੁਆਇਰਡ ਹੋਣ ਇਸ ਫਾਈਲ ਲਈ। ਤਾਂ ਫਾਈਲ ਮੈਨੇਜ ਹੁੰਦੀ ਹੈ ਫੰਡਸ ਦੇ ਨਾਲ, ਫੀਸ ਦੇ ਨਾਲ, ਬਸ ਇਹੀ ਚੀਜ਼ਾਂ ਰਿਕੁਆਇਰਡ ਜਾਂਦੀਆਂ ਨੇ।
ਜੀ ਹਰਮੀਨ ਮੈਮ, ਕਈ ਵਾਰੀ ਨਾ ਪੇਰੈਂਟਸ ਦੇ ਦਿਮਾਗ ਤੇ ਬਹੁਤ ਹੁੰਦਾ ਹੈ, ਕਹਿੰਦੇ ਜੀ ਜੇ ਕੰਸਲਟੈਂਸੀ ਕੋਲ ਜਾਓ ਨਾ, ਪਹਿਲੇ ਆਪਣੀ ਮੋਟੀ ਜਿਹੀ ਫੀਸ ਰੱਖ ਦਿੰਦੇ ਆ ਅੱਗੇ ਵੀ ਸਾਨੂੰ ਇੰਨੀ ਫੀਸ ਦਿਓ ਪਹਿਲੇ ਜਾਂ ਸਾਡੇ ਤੋਂ ਇੰਨੇ ਪੈਸੇ ਭਰਵਾਓ ਨਾ, ਫਿਰ ਅਸੀਂ ਅੱਗੇ ਫਾਈਲ ਤੋਰਾਂਗੇ ਤੁਹਾਡੀ। ਫਿਰ ਉਹਦੇ ਬਾਅਦ ਵੀਜ਼ਾ ਵੀ ਡਿਲੇ ਹੋ ਜਾਂਦਾ ਹੈ, ਬਹੁਤ ਟਾਈਮ ਬਾਅਦ ਆਉਂਦਾ ਹੈ ਜਾਂ ਬਹੁਤ ਸਾਰੀਆਂ ਉਹ 'ਚ ਹਿਚਸ ਹੁੰਦੀਆਂ, ਲੋਕ ਪੈਸਾ ਵੀ ਭਰ ਜਾਂਦੇ ਆ ਕਿਉਂਕਿ ਦਿਲ ਦੇ ਵਿੱਚ ਅਰਮਾਨ ਵੀ ਨੇ ਕਿ ਬਾਹਰ ਜਾਈਏ, ਪਰ ਫਿਰ ਘਰ ਜਾ ਕੇ ਡਰਦੇ ਰਹਿੰਦੇ, ਪੈਸੇ ਤਾਂ ਭਰ ਆਏ ਆ, ਪਤਾ ਨਹੀਂ ਵੀਜ਼ਾ ਆਏਗਾ ਕਿ ਨਹੀਂ ਆਏਗਾ, ਕਦੋਂ ਆਏਗਾ, ਕਿਵੇਂ ਹੋਏਗਾ, ਕੀ ਨਹੀਂ ਹੋਏਗਾ। ਇਹਨਾਂ ਗੱਲਾਂ ਦਾ ਹੱਲ ਵੀ ਤੁਹਾਡੇ ਕੋਲ ਹੈ?
ਹਾਂਜੀ ਮੈਮ, ਡੈਫੀਨੇਟਲੀ ਹੱਲ ਹੈ ਇਸ ਚੀਜ਼ ਦਾ। ਕੰਪਨੀ ਜਿਹੜੀ ਆ ਉਹ ਪ੍ਰੋਫਾਈਲ ਚੈੱਕ ਕਰਦੀ ਹੈ, then ਆਪਾਂ ਐਡਮਿਸ਼ਨ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬੱਚੇ ਦੀ ਐਲੀਜੀਬਿਲਟੀ ਦੇਖਦੇ ਹਾਂ ਕਿ ਬਣਦੀ ਵੀ ਹੈ ਜਾਂ ਨਹੀਂ।
ਉਹਦੇ 'ਚ ਕੀ ਕੀ ਆਉਂਦਾ ਹੈ ਐਲੀਜੀਬਿਲਟੀ?
ਬੱਚੇ ਦੇ ਜੇ ਤਾਂ ਬੱਚਾ ਅਗਰ ਸਟੱਡੀ ਕਰ ਰਿਹਾ ਤਾਂ ਉਹਦਾ ਅਕੈਡਮਿਕ ਸਕੋਰ ਰਿਕੁਆਇਰਡ ਹੋਏਗਾ। ਇਫ ਅਗਰ ਬੱਚਾ ਸਟੱਡੀ ਨਹੀਂ ਕਰਦਾ ਤਾਂ ਜਸਟ ਉਹਦੀ ਐਪਲੀਕੇਸ਼ਨ ਡਾਇਰੈਕਟ ਅਪਰੂਵ ਹੋ ਜਾਏਗੀ, ਜੋ ਬੱਚੇ ਛੋਟੇ ਹੁੰਦੇ ਨੇ ਲਾਈਕ ਉਹਨਾਂ ਦੇ ਲਈ। ਐਂਡ ਜੋ ਵੀ ਇਹਦੇ ਵਿੱਚ ਫੀਸਿਸ ਨੇ, ਉਹ ਡਾਇਰੈਕਟ ਬੱਚੇ ਸਕੂਲ ਨੂੰ ਭਰਦੇ ਨੇ, ਪੇਰੈਂਟਸ ਸਕੂਲ ਨੂੰ ਭਰਦੇ ਨੇ। ਐਂਡ ਫਸਟ ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ, ਉਹ ਕੰਪਨੀ ਉਹਨਾਂ ਨੂੰ ਪ੍ਰੋਵਾਈਡ ਕਰਦੀ ਹੈ। ਤਾਂ ਕੋਈ ਇੱਦਾਂ ਦਾ ਇਸ਼ੂ ਨਹੀਂ ਹੈ ਇਹਦੇ ਵਿੱਚ ਡਰਨ ਵਾਲਾ ਕਿ ਹੋਏਗਾ ਕੰਮ ਜਾਂ ਨਹੀਂ ਹੋਏਗਾ, ਜਾਂ ਕੋਈ ਇਹਦੇ ਵਿੱਚ ਪਤਾ ਨਹੀਂ ਹੈ ਕਿ ਅੱਗੇ ਜਾ ਕੇ ਕਿਆ ਬਣਨਾ ਹੈ। ਉਹ ਸਾਰੀਆਂ ਚੀਜ਼ਾਂ ਪਹਿਲਾਂ ਹੀ ਕਲੀਅਰ ਹੋ ਜਾਂਦੀਆਂ ਨੇ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ।
ਜਾਂ ਰਿਫਿਊਜ਼ਲ ਨਾ ਆ ਜਾਏ। ਜਾਂ ਕੋਈ ਰਿਫਿਊਜ਼ਲ ਆਂਦੇ ਆਂਦੇ ਕਿਸੇ ਤਰੀਕੇ ਨਹੀਂ?
ਨਹੀਂ, ਸਟੱਡੀ ਦੇ ਵਿੱਚ ਰਿਫਿਊਜ਼ਲ ਦਾ ਬਹੁਤ ਰੇਅਰ ਚਾਂਸ ਹੁੰਦਾ ਹੈ। ਅਗਰ ਕੋਈ ਪੇਰੈਂਟਸ ਕਲੀਅਰ ਨਹੀਂ ਕਰਦਾ ਡਾਕੂਮੈਂਟੇਸ਼ਨ, ਪਹਿਲਾਂ ਨਹੀਂ ਕਲੀਅਰ ਕਰਦਾ ਏਜੰਟ ਨੂੰ, ਕਿ ਕੋਈ ਫੇਕ ਡਾਕੂਮੈਂਟ ਦੇ ਦਿੰਦਾ, ਉਸ ਕੰਡੀਸ਼ਨ 'ਚ ਅਗਰ ਐਮਬੈਸੀ ਵੈਰੀਫਾਈ ਕਰਦੀ ਹੈ, that case ਹੁੰਦਾ। ਅਦਰਵਾਈਜ਼ ਸਟੱਡੀ ਦੇ ਵਿੱਚ ਕੋਈ ਰਿਫਿਊਜ਼ਲ ਦਾ ਚਾਂਸ ਹੀ ਨਹੀਂ ਹੈ ਸਪੈਸੀਫਿਕ ਮਾਈਨਰ ਸਕੂਲਿੰਗ ਵੀਜ਼ਾ ਦੇ ਵਿੱਚ।
ਇਹ ਗੱਲ ਪੇਰੈਂਟਸ ਲਈ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈਗਾ, ਖਾਸ ਕਰਕੇ ਪੇਰੈਂਟਸ ਲਈ, ਉਹਨਾਂ ਐਡਲਟਸ ਲਈ ਜਿਹੜੇ ਕਿ ਚਾਹੁੰਦੇ ਕਿ ਸਾਡੇ ਬੱਚੇ ਬਾਹਰ ਜਾਣ ਜਾਂ ਪੜ੍ਹਨ ਜਾ ਕੇ, ਸਾਡੇ ਛੋਟੇ ਬੱਚੇ ਜਿਹੜੇ ਨੇ ਬਾਹਰ ਸਕੂਲਿੰਗ ਲਈ ਜਾਣ। ਕੋਈ ਵੀ ਕਦੀ ਵੀ ਸਿਰਫ ਭੇਜਣ ਪਿੱਛੇ ਖੁਦ ਕੋਈ ਗਲਤ ਡਾਕੂਮੈਂਟ ਨਾ ਲਗਾਓ, ਕੋਈ ਫੇਕ ਡਾਕੂਮੈਂਟ ਨਾ ਲਗਾਓ, ਜਿਹਦੇ ਨਾਲ ਕਿ ਕੋਈ ਵੀ ਅੜਿੱਕਾ ਆ ਸਕੇ।
ਪੇਰੈਂਟਸ ਇੱਕ ਇੰਪੋਰਟੈਂਟ ਕੜੀ ਰਹਿੰਦੇ ਆ। ਛੋਟਾ ਬੱਚਾ ਜਾ ਰਿਹਾ 3 ਸਾਲ ਦਾ, 4 ਸਾਲ ਦਾ, 5 ਸਾਲ ਦਾ, ਆਪਣੇ ਆਪ ਨੂੰ ਤਾਂ ਉੱਥੇ ਲੁੱਕ ਆਫਟਰ ਕਰ ਨਹੀਂ ਸਕਦਾ, ਆਪਣੀ ਕੇਅਰ ਨਹੀਂ ਕਰ ਸਕਦਾ, ਮੈਨੇਜ ਨਹੀਂ ਕਰ ਸਕਦਾ।
ਹਾਂਜੀ ਜੀ। ਹਾਂ, ਇਹਦੇ ਵਿੱਚ ਮੈਮ ਇਹ ਹੁੰਦਾ ਹੈ ਕਿ ਜਿਹੜੇ ਬੱਚੇ ਛੋਟੇ ਹੁੰਦੇ ਨੇ, ਲਾਈਕ 3 ਟੂ 19 ਏਜ ਦੇ ਬੱਚੇ ਹੁੰਦੇ ਨੇ, ਮਾਈਨਰ ਹੁੰਦੇ ਨੇ, ਉਹਨਾਂ ਦੇ ਵਿੱਚ ਪੇਰੈਂਟਸ ਨੂੰ ਨਾਲ ਜਾਣ ਦੀ ਪਰਮਿਸ਼ਨ ਦਿੰਦੀ ਹੈ Canada the government. As a custodian, as a guardian, ਉਹ ਪੇਰੈਂਟਸ ਬੱਚਿਆਂ ਦੇ ਨਾਲ ਜਾਂਦੇ ਨੇ ਬੱਚਿਆਂ ਦੀ ਕੇਅਰ ਦੇ ਲਈ, ਕਿ ਬੱਚਾ ਅੱਗੇ ਸਰਵਾਈਵ ਨਹੀਂ ਕਰ ਸਕਦਾ, ਇਕੱਲਾ ਜਾ ਰਿਹਾ, ਟਰੈਵਲ ਨਹੀਂ ਕਰ ਸਕਦਾ। ਤਾਂ ਇਸ ਕਰਕੇ ਪੇਰੈਂਟਸ ਨੂੰ ਇੰਡੀਆ ਤੋਂ ਹੀ ਪਰਮਿਸ਼ਨ ਮਿਲਦੀ ਹੈ ਬੱਚੇ ਦੇ ਨਾਲ ਜਾਣ ਲਈ।
ਜੇ ਬੱਚੇ ਦੇ ਕੋਈ ਪੈਰੈਂਟ, ਮਤਲਬ ਕਿ ਮਾਂ ਔਰ ਬਾਪ, ਪੈਰੈਂਟ ਤਾਂ ਮਾਂ ਔਰ ਬਾਪ ਹੀ ਨੇ, ਉਹਦੇ ਇਲਾਵਾ ਕੋਈ ਭੂਆ, ਕੋਈ ਮਾਸੀ, ਕੋਈ ਵੱਡਾ ਭਰਾ, ਇੱਦਾਂ ਦੀ ਵੀ ਕੁਝ ਆਪਸ਼ਨਸ ਹੈਗੀਆਂ ਨੇ?
ਹਾਂਜੀ। ਹਾਂਜੀ, ਇਹਦੇ ਵਿੱਚ ਥਰਡ ਗਾਰਡੀਅਨ ਦੇ ਵਿੱਚ ਕੋਈ ਵੀ ਆਪਣਾ ਜਿਹੜਾ ਰਿਲੇਟਿਵ ਆ ਫਾਈਲ ਲਗਾ ਸਕਦਾ, ਬਟ ਪੇਰੈਂਟਸ the permission ਦੇ ਨਾਲ ਲੱਗੇਗਾ।
ਜੀ।
ਪੋਸੀਬਿਲਿਟੀਜ਼ ਹੈ ਕਿ ਜਾ ਸਕਦਾ ਹੈ ਉਹਨਾਂ ਦੇ ਨਾਲ।
ਉਹਨਾਂ ਦੀ ਕੋਈ ਅਲੱਗ ਤੋਂ ਤਾਂ ਨਹੀਂ ਕੋਈ ਉਹਨਾਂ ਨੂੰ ਖਰਚਾ ਕਰਨਾ ਪਏਗਾ ਜਾਂ ਕੁਛ ਹੈ ਕਿ ਉਹ ਬੱਚੇ ਦਾ ਗਾਰਡੀਅਨ ਬਣ ਕੇ ਜਾਏਗਾ?
ਨਹੀਂ, ਬੇਸਿਕ ਖਰਚਾ ਆਉਂਦਾ, ਐਮਬੈਸੀ ਫੀਸ ਐਂਡ ਆਲ, ਬਾਕੀ ਅਦਰ ਕੋਈ ਹੋਰ ਖਰਚਾ ਨਹੀਂ ਆਉਂਦਾ।
ਹੁਣ ਆਪਾਂ ਮੁੜ ਕੇ ਉੱਥੇ ਆਉਂਦੇ ਹਾਂ ਕਿ ਜੇ ਇੱਕ ਬੱਚਾ ਬਾਹਰ ਜਾ ਰਿਹਾ, ਉਹਨਾਂ ਦੇ ਪੇਰੈਂਟਸ ਵੀ ਨਾਲ ਜਾ ਰਹੇ, ਡੈਫੀਨੇਟਲੀ ਇੱਥੇ ਉਹ ਕੋਈ ਕੰਮਕਾਜ ਕਰਦੇ, ਸਪੋਜ਼ ਕਰੋ ਕੋਈ ਨੌਕਰੀ ਕਰ ਰਿਹਾ, ਕੋਈ ਖੇਤੀਬਾੜੀ ਕਰ ਰਿਹਾ, ਕਿਸੇ ਦਾ ਬਿਜ਼ਨਸ ਹੈ, ਉਹ ਸਾਰਾ ਵਾਈਂਡ ਅਪ ਕਰਕੇ ਇੱਥੋਂ ਜਾਏਗਾ ਡੈਫੀਨੇਟਲੀ, ਕਿਉਂਕਿ ਸਾਰਾ ਉੱਥੋਂ ਬੰਦ ਕਰਕੇ, ਆਪਣਾ ਸੰਭਾਲ ਕੇ ਜਾਂ ਵੇਚ ਕੇ ਜਾਂ ਉਹਨੂੰ ਕਲੋਜ਼ ਡਾਊਨ ਕਰਕੇ, ਸ਼ਟ ਡਾਊਨ ਕਰਕੇ ਜਾਏਗਾ।
ਹਾਂਜੀ।
ਪਰ ਉੱਥੇ ਜਾ ਕੇ ਵੀ ਸਰਵਾਈਵਲ ਦਾ ਕੁਐਸਚਨ ਤਾਂ ਹਰ ਇੱਕ ਦੇ ਲਈ ਹੈ, ਕਿਉਂਕਿ ਬੱਚੇ ਨੂੰ ਤੁਸੀਂ ਪੈਸੇ ਭਰ ਕੇ ਭੇਜ ਵੀ ਰਹੇ ਹੋ, ਸਕੂਲਿੰਗ ਦੀ ਉੱਥੇ ਫੀਸ ਵੀ ਭਰਨੀ ਹੈ, ਅੱਗੇ ਆਪਣਾ ਜੇ ਤੁਸੀਂ ਜਾਂਦੇ ਹੋ ਉਹਦੇ ਖੁਦ ਖਾਣਾ ਵੀ ਹੈ, ਰਹਿਣਾ ਵੀ, ਬੋਰਡਿੰਗ, ਲੌਜਿੰਗ, ਹਰ ਚੀਜ਼ ਹੈ, ਤੇ ਲਾਈਫ ਦੇ ਅੱਗੇ ਪ੍ਰੋਗਰੈਸ਼ਨ ਵਾਸਤੇ ਵੀ ਤੁਹਾਨੂੰ ਮਨੀ, ਫੰਡਸ ਸਭ ਕੁਝ ਚਾਹੀਦਾ, ਮੀਨਸ ਕਿ ਕਮਾਈ ਦਾ ਸਾਧਨ ਵੀ ਚਾਹੀਦਾ।
ਹਾਂਜੀ।
ਫਿਰ ਉੱਥੇ ਪੈਰੈਂਟਸ ਕੀ ਕਰਨਗੇ?
ਪੇਰੈਂਟਸ ਜਦੋਂ ਬੱਚੇ ਦੇ ਨਾਲ ਫਾਈਲ ਅਸੀਂ ਪ੍ਰੋਸੀਡ ਕਰਦੇ ਹਾਂ, ਤਾਂ ਪੇਰੈਂਟਸ ਨੂੰ ਸਰਵਾਈਵਿੰਗ ਜੌਬਸ ਅਸੀਂ ਇੰਡੀਆ ਤੋਂ ਹੀ ਪ੍ਰੋਵਾਈਡ ਕਰਦੇ ਹਾਂ। ਲਾਈਕ ਉਹਨਾਂ ਨੂੰ ਵਰਕ ਪਰਮਿਟ ਪ੍ਰੋਵਾਈਡ ਹੁੰਦਾ, ਜਿਹਦੇ ਨਾਲ ਉਹ ਆਪਣਾ ਫਰਦਰ ਅਰਨਿੰਗ ਕਰਦੇ ਨੇ ਅਤੇ ਆਪਣੇ ਫਰਦਰ ਜਿਹੜੇ ਕੈਨੇਡਾ ਦੇ ਐਕਸਪੈਂਸਸ ਨੇ ਉਹ ਫੁੱਲਫਿਲ ਕਰ ਸਕਦੇ ਨੇ। ਜਿਹੜੀ ਅਰਨਿੰਗ ਹੁੰਦੀ ਹੈ, ਲਾਈਕ ਉਹਦੇ ਵਿੱਚ ਇਹ ਹੁੰਦਾ ਹੈ ਕਿ ਅੱਗੇ ਜਾ ਕੇ ਜਦੋਂ ਪੇਰੈਂਟਸ ਕੰਮ ਕਰਦੇ ਨੇ, ਫਰਦਰ ਉਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਦੀਆਂ ਨੇ।
ਜੀ।
ਹਾਂਜੀ।
ਮੈਮ, ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਔਰ ਕਿੰਨੇ ਕੁ ਹੱਦ ਤੱਕ, ਮੀਨਸ ਕਹਿਣ, ਚਲੋ ਇਹ ਤਾਂ ਇੱਕ ਨੰਬਰ ਐਗਜ਼ੈਕਟਲੀ ਨਹੀਂ ਹੁੰਦਾ, ਨੰਬਰ ਦੀ ਗੱਲ ਨਹੀਂ ਹੁੰਦੀ ਹੈ, ਬਟ ਕਹਿਣ ਦੀ ਗੱਲ ਹੈ, ਕੋਈ ਐਸਾ ਤੁਹਾਡੇ ਨਾਲ ਤੁਸੀਂ ਜਿੰਨੇ ਲੰਬੇ ਸਮੇਂ ਤੋਂ ਤੁਹਾਡੀ ਜਿਹੜੀ ਹੈਗੀ ਹੈ ਅਮੈਕਸ ਵੀਜ਼ਾ ਪੁਆਇੰਟ, ਜਿਹੜਾ ਇੱਕ ਕੰਪਨੀ ਕੰਸਲਟੈਂਸੀ ਹੈਗੀ ਹੈ, ਕਾਫੀ ਸਾਰੇ ਬੱਚਿਆਂ ਨੂੰ ਸਕੂਲਿੰਗ ਪ੍ਰੋਵਾਈਡ ਉੱਥੇ ਕਰਵਾ ਚੁੱਕੀ ਹੈ, ਉਹਨਾਂ ਦੇ ਉਸ ਸੁਪਨਿਆਂ ਨੂੰ ਜਿਹੜੇ ਖੰਭ ਲਾ ਚੁੱਕੀ ਹੈ, ਉਹਦੇ ਬਾਅਦ ਜਿਸ ਤਰੀਕੇ ਦੇ ਨਾਲ ਕੋਈ ਐਸਾ ਐਕਸਪੀਰੀਅੰਸ ਤੁਹਾਨੂੰ ਲੱਗਿਆ ਹੋਏ ਕਿ ਪੇਰੈਂਟਸ ਨੂੰ ਲੱਗ ਨਹੀਂ ਰਿਹਾ ਸੀ ਜਾਂ ਬਹੁਤ ਖੁਸ਼ ਹੋਏ ਜਾਂ ਉਹਨਾਂ ਨੂੰ ਮਤਲਬ ਇੱਕ ਤਰ੍ਹਾਂ ਦਾ ਸਰਪ੍ਰਾਈਜ਼ ਹੀ ਮਿਲਿਆ? ਕਿਉਂਕਿ ਕਈ ਵਾਰੀ ਹੁੰਦਾ ਨਾ, ਆਪਾਂ ਪੰਗਾ ਜਿਹਾ ਲੈ ਲੈਂਦੇ ਹਾਂ ਕਿਸੇ ਕੰਮ ਦੇ ਵਿੱਚ, ਸਾਨੂੰ ਵੀ ਨਹੀਂ ਪਤਾ ਹੁੰਦਾ ਹੋਏਗਾ ਕਿ ਨਹੀਂ ਹੋਏਗਾ, ਪਰ ਜੇ ਹੋ ਜਾਏ ਤਾਂ ਐਦਾਂ ਲੱਗਦਾ ਵੀ ਜਿਵੇਂ now we are on cloud 9 sort of.
ਹਾਂ, ਇਹ ਹਮੇਸ਼ਾ ਮੈਮ ਇੱਕ ਚੀਜ਼ ਰਹਿੰਦੀ ਹੈ, ਕੋਈ ਵੀ ਫੈਮਿਲੀ ਆਉਂਦੀ ਆ, ਉਹਨਾਂ ਦੇ ਕੋਲੇ ਇੱਕ ਦੋ ਰਿਫਿਊਜ਼ਲਸ ਹੁੰਦੇ ਹੁੰਦੇ ਨੇ, then ਉਹ ਸੋਚਦੇ ਨੇ ਕਿ ਹੁਣ ਆਏਗਾ, ਨਹੀਂ ਆਏਗਾ, ਬਹੁਤ ਕਨਫਿਊਜ਼ਨ ਹੁੰਦੀ ਹੈ। ਬਟ ਪਹਿਲਾਂ ਹੀ ਆਉਂਦੇ ਨੇ ਲੈ ਕੇ ਆਲਮੋਸਟ।
ਮਤਲਬ ਪਿੱਛੋਂ ਰਿਫਿਊਜ਼ਲਸ ਪਹਿਲੇ ਲੈ ਕੇ ਆਏ ਹੁੰਦੇ ਆ।
ਐਂਡ ਜਦੋਂ ਇਹ ਵੀਜ਼ਾ ਜੋ ਸਟਾਰਟ ਹੋਇਆ, ਉਸ ਤੋਂ ਬਾਅਦ ਸਾਡੀ ਕੰਪਨੀ ਆਲਮੋਸਟ 10 ਇਅਰਸ ਤੋਂ ਕੰਮ ਕਰ ਰਹੀ ਹੈ, ਤਾਂ ਐਕਸਪੀਰੀਅੰਸ ਸਟਾਫ ਹੈ। ਪਹਿਲਾਂ ਅਸੀਂ ਪੂਰੀ ਤਰ੍ਹਾਂ ਪ੍ਰੋਫਾਈਲ ਚੈੱਕ ਕਰਦੇ ਹਾਂ ਐਂਡ then he file proceed ਕਰਦੇ ਹਾਂ। ਡੈਫੀਨੇਟਲੀ ਜੋ ਫਾਈਲ ਪ੍ਰੋਸੀਡਿੰਗ ਹੁੰਦੀ ਹੈ, ਵੀਜ਼ਾਸ ਆਉਂਦੇ ਨੇ। ਪੇਰੈਂਟਸ ਵੀ ਬਹੁਤ ਸਰਪ੍ਰਾਈਜ਼ਡ ਹੁੰਦੇ ਨੇ ਕਿ ਹਾਂ, ਸਾਨੂੰ ਲੱਗ ਨਹੀਂ ਸੀ ਰਿਹਾ ਵੀਜ਼ਾ ਆਏਗਾ, ਬਟ ਅਚੀਵ ਹੁੰਦੇ ਨੇ ਵੀਜ਼ਾਸ।
ਜੀ, ਔਰ ਕੋਈ ਐਸਾ ਤੁਹਾਡੇ ਸਾਹਮਣੇ ਕਦੀ ਕੋਈ ਐਗਜ਼ਾਮਪਲ ਆਇਆ ਜਿੱਥੇ ਕਿ ਪੇਰੈਂਟਸ ਕਾਫੀ, ਜਿਵੇਂ ਤੁਸੀਂ ਰਿਫਿਊਜ਼ਲਸ ਦੀ ਗੱਲ ਕੀਤੀ, ਪਹਿਲੇ ਰਿਫਿਊਜ਼ ਇੱਕ ਦੋ ਜਗ੍ਹਾ ਤੇ ਹੋ ਕੇ ਆਏ ਨੇ ਔਰ ਉਹਦੇ ਬਾਅਦ ਆ ਤਾਂ ਗਏ ਤੁਹਾਡੇ ਕੋਲ, ਕਿਉਂਕਿ ਮਨ ਦੇ ਵਿੱਚ ਉਹ ਇੱਕ ਸੁਪਨਾ, ਇੱਕ ਤ੍ਰਿਸ਼ਨਾ ਜਿਹੀ ਸੀਗੀ ਕਿ ਜਾਣਾ ਜ਼ਰੂਰ ਹੈ, ਹੋ ਸਕੇ ਤਾਂ ਸ਼ਾਇਦ ਇੱਕ ਵਾਰੀ ਫਿਰ ਚਾਂਸ ਲੈ ਕੇ ਦੇਖ ਲਈਏ। ਬੰਦਾ ਕਈ ਵਾਰੀ ਇੱਕ ਦੋ ਵਾਰ ਹਾਰਨ ਤੋਂ ਬਾਅਦ ਵੀ ਸੋਚਦਾ ਵੀ ਇੱਕ ਵਾਰੀ ਚਾਂਸ ਤਾਂ ਲੈ ਕੇ ਦੇਖ ਲਈਏ, ਕੀ ਪਤਾ ਮੇਰਾ ਕੰਮ ਬਣ ਜਾਏ। ਉਸ ਚੀਜ਼ ਨੂੰ ਲੈ ਕੇ ਕਈ ਤੁਹਾਡੇ ਕੋਲ ਐਸਾ ਕੋਈ ਪੈਰੈਂਟ ਆਇਆ ਹੋਏ ਔਰ ਉਹਦੇ ਬਾਅਦ ਫਿਰ ਜਦੋਂ ਆਏ ਹੋਣ, ਉਹਦੇ ਬਾਅਦ ਵੀ ਜਦੋਂ ਤੁਹਾਡੇ ਤੋਂ ਚਾਹੇ ਕੰਸਲਟੈਂਸੀ ਵੀ ਲੈ ਰਹੇ ਨੇ, ਕਾਉਂਸਲਿੰਗ ਵੀ ਲੈ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਕੌਨਫੀਡੈਂਸ ਨਹੀਂ ਹੈ।
ਮੋਸਟ
ਇੱਕ ਵਾਰ ਤਾਂ ਉਹ ਮਤਲਬ ਕਿ ਕਹਿੰਦੇ ਨਾ ਬੜੇ ਢਿੱਲੇ ਢਿੱਲੇ ਜਿਹੇ ਘਰ ਗਏ ਹੋਣਗੇ ਤੇ ਜਦੋਂ ਉਹਨਾਂ ਨੂੰ ਆਇਆ ਤੇ things were definitely very different.
ਹਾਂ, ਇਹ ਮੋਸਟਲੀ ਜਿਹੜਾ ਐਕਸਪੀਰੀਅੰਸ ਹੈ ਮੇਰੇ ਨਾਲ ਹੁੰਦਾ ਹੈ ਔਰ ਜੋ ਸਟਾਫ ਹੈ ਸਾਰਿਆਂ ਦੇ ਨਾਲ ਐਕਸਪੀਰੀਅੰਸ ਹੁੰਦਾ ਹੈ ਕਿ ਪਹਿਲਾਂ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ, ਪ੍ਰੋਫਾਈਲ ਨਹੀਂ ਲੱਗ ਰਹੀ, ਵੀਜ਼ਾ ਆਏਗਾ, ਨਹੀਂ ਆਏਗਾ, ਬਟ ਜਦੋਂ ਉਹਨਾਂ ਨੂੰ ਚੀਜ਼ਾਂ ਪ੍ਰੋਵਾਈਡ ਹੁੰਦੀਆਂ ਨੇ, ਉਹਨਾਂ ਦੇ ਡਾਊਟਸ ਆਪਣੇ ਆਪ ਕਲੀਅਰ ਹੋ ਜਾਂਦੇ ਨੇ ਐਂਡ ਫਾਈਨਲੀ ਗੋਟ ਵੀਜ਼ਾ। ਮਤਲਬ ਬਹੁਤ ਸਾਰੀਆਂ ਫੈਮਲੀਜ਼ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਇੱਦਾਂ ਹੁੰਦਾ ਹੈ ਕਿ ਨਹੀਂ, ਹੁਣ ਤਾਂ ਹੋਏਗਾ ਹੀ ਨਹੀਂ, ਪੋਸੀਬਿਲਿਟੀਜ਼ ਨਹੀਂ ਹੈ, ਉਹਨਾਂ ਦੇ ਵੀ ਵੀਜ਼ਾਸ ਆਏ ਨੇ। ਤਾਂ ਇਹਦੇ ਵਿੱਚ ਪ੍ਰੋਫਾਈਲ ਮੈਟਰ ਕਰਦੀ ਹੈ। ਅਗਰ ਪ੍ਰੋਫਾਈਲ ਠੀਕ ਹੈ ਤਾਂ ਡਾਕੂਮੈਂਟੇਸ਼ਨ ਸਭ ਤੋਂ ਇੰਪੋਰਟੈਂਟ ਹੈ, ਫਾਈਲਿੰਗ ਸਭ ਤੋਂ ਇੰਪੋਰਟੈਂਟ ਹੈ, ਤਾਂ ਉਹਦੇ ਬਿਹਾਫ 'ਤੇ ਹੀ ਵੀਜ਼ਾ ਆਉਂਦਾ ਬੇਸਿਕ ਡਾਕੂਮੈਂਟਸ ਦੇ ਨਾਲ।
ਜੀ ਹਰਮੀਨ ਮੈਮ, ਜਿੱਥੋਂ ਤੱਕ ਗੱਲ ਕਰੀਏ ਆਪਾਂ ਸਪੈਸ਼ਲ ਮਤਲਬ ਕਿ ਸਪੈਸ਼ਲਿਟੀ ਦੀ, ਤੁਹਾਡੀ ਜਿਹੜਾ ਐਮਐਕਸ ਵੀਜ਼ਾ ਪੁਆਇੰਟ ਹੈ ਉਹਦੀ ਸਪੈਸ਼ਲਿਟੀ ਜਿਹੜੀ ਹੈਗੀ ਹੈ ਉਹ ਹੈਗੀ ਹੈ ਲਾਇਸੈਂਸ ਦੀ ਗੱਲ ਕਰੀਏ, ਪਰ ਮਾਈਨਰ ਵੀਜ਼ਾ ਦੇ ਵਿੱਚ ਜਿਹੜੇ ਤੁਹਾਡਾ ਲਾਇਸੈਂਸ ਤੁਹਾਡੀ ਹੀ ਜਿਹੜਾ ਇਸ ਪਾਰਟਿਕੂਲਰ ਮਤਲਬ ਕਿ ਕੰਸਲਟੈਂਸੀ ਨੂੰ ਜਿਸ ਤਰੀਕੇ ਦੇ ਨਾਲ ਪ੍ਰੋਵਾਈਡ ਹੋਇਆ, ਤੇ ਇਹ ਇੱਕ ਵੱਡਾ ਰੀਜ਼ਨ ਹੈ ਕਿ ਲੋਕ ਤੁਹਾਡੇ ਕੋਲ ਆਉਣ।
ਹਾਂਜੀ ਮੈਮ।
ਪਰ ਇਹ ਜਿਹੜਾ ਹੈਗਾ ਇਹਦਾ ਕੀ ਕ੍ਰਾਈਟੇਰੀਆ ਕੀ ਹੁੰਦਾ? ਮੀਨਸ ਕਿ ਸਾਰੇ ਏਜੰਟਸ ਨੂੰ ਕਿਉਂ ਨਹੀਂ ਮਿਲਦਾ ਇਹ ਲਾਇਸੈਂਸ?
ਮੈਮ, ਇਹ ਜੋ ਲਾਇਸੈਂਸ ਰਹਿੰਦਾ ਹੈ, ਇਹਦੇ ਵਿੱਚ ਇਹ ਹੁੰਦਾ ਹੈ ਕਿ ਲਾਸਟ 3 ਇਅਰਸ ਦਾ ਸਕਸੈਸ ਰੇਟ ਦੇਖਿਆ ਜਾਂਦਾ ਹੈ ਕੰਪਨੀ ਦਾ ਕਿ ਉਹਨੇ ਕਿੰਨੇ ਵੀਜ਼ਾਸ ਗ੍ਰਾਂਟ ਕਰਾਏ, ਐਂਡ ਉਸ ਤੋਂ ਬਾਅਦ ਹੀ ਕੰਪਨੀ ਨੂੰ ਇਹ ਜਿਹੜਾ ਲਾਇਸੈਂਸ ਆ ਉਹ ਇਸ਼ੂ ਹੁੰਦਾ ਹੈ। ਤਾਂ ਇਹ ਇੱਕ ਐਮਐਕਸ ਵੀਜ਼ਾ ਪੁਆਇੰਟ ਦੀ ਸਪੈਸ਼ਲਿਸਟ ਹੈ ਕਿ ਉਹਨਾਂ ਕੋਲੇ ਮਾਈਨਰ ਸਕੂਲਿੰਗ ਵੀਜ਼ਾ ਦਾ ਲਾਇਸੈਂਸ ਹੈ। ਕੰਪਨੀ ਕਾਫੀ ਲੰਬੇ ਟਾਈਮ ਤੋਂ ਕੰਮ ਕਰ ਰਹੀ ਹੈ ਔਰ ਸਕਸੈਸ ਰੇਟ ਜੋ ਵੀਜ਼ਾ ਦਾ ਉਹ ਬਹੁਤ ਅੱਛਾ ਹੈ। ਹਾਂਜੀ।
ਜੀ, ਜਿਹੜੇ ਪੇਰੈਂਟਸ ਨੇ ਖਾਸ ਤੌਰ ਤੇ ਜਿੱਦਾਂ ਗਾਰਡੀਅਨਸ ਨੇ, ਪੇਰੈਂਟਸ ਨੇ, ਉਹਨਾਂ ਦਾ ਵੀ ਨਾਲ ਜਿਹੜਾ ਜਾਣਾ ਹੈਗਾ, ਉਹ ਵੀ ਇੱਕ ਜਿਹੜਾ ਕਿਸ ਤਰੀਕੇ ਦੇ ਨਾਲ, ਮੀਨਸ ਕਿ ਕ੍ਰਾਈਟੀਰੀਆ ਕੀ ਕੁਛ ਰਹਿੰਦਾ ਉਹਦੇ ਵਿੱਚ, ਕਿਸ ਤਰ੍ਹਾਂ ਦੇ ਪੇਰੈਂਟਸ ਦੀ ਜ਼ਿਆਦਾ ਅਪਰੂਵਲ ਹੋ ਜਾਂਦੀ ਹੈ ਜਾਂ ਕੁਝ ਪਾਰਟਿਕੂਲਰ ਕ੍ਰਾਈਟੀਰੀਆ ਤਾਂ ਨਹੀਂ ਕਿ ਨੌਕਰੀ ਪੇਸ਼ਾ ਵਾਲੇ ਜਾਂ ਕਿੱਦਾਂ ਦੇ ਲੋਕਾਂ ਨੂੰ ਜਿਹੜਾ ਉਹ ਪ੍ਰੈਫਰੈਂਸਸ ਉਹਨਾਂ ਦੀ ਛੇਤੀ, ਮਤਲਬ ਕਿ ਐਕਸੈਪਟੈਂਸ ਐਪਲੀਕੇਸ਼ਨਸ ਦੀ, ਜਾਂ ਕੁਝ ਐਸਾ ਵੀ ਕ੍ਰਾਈਟੀਰੀਆ ਰਹਿੰਦਾ?
ਨਹੀਂ ਮੈਮ, ਇੱਦਾਂ ਦਾ ਕ੍ਰਾਈਟੀਰੀਆ ਨਹੀਂ ਰਹਿੰਦਾ। ਕੈਨੇਡਾ ਦੇ ਵਿੱਚ ਜੋ ਫਾਈਲਸ ਜਾਂਦੀ ਹੈ, ਉਹ ਬੇਸਿਕਲੀ ਬੱਚੇ ਦੇ ਬਿਹਾਫ 'ਤੇ ਜਾਂਦੀ ਹੈ। ਪੇਰੈਂਟਸ ਜਿਹੜੇ ਨੇ, ਉਹਨਾਂ ਦੀ ਪ੍ਰੋਫਾਈਲ ਚਾਹੇ ਐਗਰੀਕਲਚਰ ਹੈ, ਚਾਹੇ ਜੋਬ ਹੈ, ਚਾਹੇ ਬਿਜ਼ਨਸ ਹੈ, ਹਰ ਤਰ੍ਹਾਂ ਦੀ ਫਾਈਲ ਜਿਹੜੀ ਹੈ ਉਹ ਐਕਸੈਪਟ ਹੁੰਦੀ ਹੈ। ਤਾਂ ਕੋਈ ਪਰਟੀਕੂਲਰ ਇਹ ਨਹੀਂ ਹੈ ਕਿ ਸਪੈਸੀਫਿਕ ਜੋਬ ਵਾਲੇ ਹੀ ਜਾਣਗੇ ਜਾਂ ਬਿਜ਼ਨਸ ਵਾਲੇ ਵੀ ਜਾਣਗੇ। ਸਾਰੀਆਂ ਤਰ੍ਹਾਂ ਦੀਆਂ ਪ੍ਰੋਫਾਈਲਾਂ ਜਿਹੜੀਆਂ ਨੇ ਉਹ ਐਕਸੈਪਟ ਹੁੰਦੀਆਂ ਨੇ। ਕਿਉਂਕਿ ਬੇਸਿਕਲੀ ਜਿਹੜਾ ਇਹ ਵੀਜ਼ਾ ਹੈ, ਇਹ ਬੱਚੇ ਦੇ ਡਿਪੈਂਡੈਂਟਸ ਤੇ ਪੇਰੈਂਟਸ ਨੂੰ ਮਿਲ ਰਿਹਾ ਹੈ ਐਂਡ ਜੋ ਪੇਰੈਂਟਸ ਹੈ ਉਹਨਾਂ ਦੀ ਪ੍ਰੋਫਾਈਲ ਬਹੁਤ ਜ਼ਿਆਦਾ ਉਹ ਨਹੀਂ ਹਾਈਲਾਈਟਸ ਨਹੀਂ ਹੁੰਦੀ ਉਹਦੇ ਵਿੱਚ।
ਜੀ ਮੈਮ, ਜਿੱਥੋਂ ਤੱਕ ਗੱਲ ਕੀਤੀ ਜਾਏ, ਬਹੁਤ ਸਾਰੇ ਕੰਟਰੀਜ਼ ਨੇ, ਆਪਸ਼ਨਸ ਬਹੁਤ ਨੇ ਲੋਕਾਂ ਕੋਲ। ਅਮਰੀਕਾ ਦੀ ਆਪਸ਼ਨ ਹੈ, ਨਵੇਂ ਨਵੇਂ ਕਈ ਕੰਟਰੀਜ਼ ਹੁਣ ਜਿਹੜੀ ਆਪਸ਼ਨਸ ਦੇ ਰਹੇ ਹੈ। ਪਿੱਛੇ ਜੇ ਜਿਸ ਤਰੀਕੇ ਦੇ ਨਾਲ ਕੁਝ ਰਿਸਟ੍ਰਿਕਸ਼ਨਸ ਵੀ ਆਈਆਂ, ਉਹਦੇ ਬਾਵਜੂਦ ਵੀ ਲੋਕ ਜਿਹੜੇ ਨੇ ਹੋਰ ਕਈ ਕੰਟਰੀਜ਼ ਵੱਲ ਜਾ ਰਹੇ ਹੈ। ਪਰ ਤੁਹਾਡਾ ਸਕਸੈਸ ਰੇਟ ਬੇਸਿਕਲੀ ਜਿਹੜਾ ਹੈਗਾ ਲਗਾਤਾਰ ਜਿਹੜਾ ਹੈ ਉਹ ਕੈਨੇਡਾ ਲਈ ਤੁਰਿਆ ਚੱਲਿਆ ਰਿਹਾ। ਕਿਉਂ ਆਉਣ ਸਿਰਫ ਕੈਨੇਡਾ, ਜਾਂ ਸਿਰਫ ਤੁਸੀਂ ਕੈਨੇਡਾ ਦੇ ਲਈ ਹੀ ਕਿਉਂ ਕੰਮ ਕਰ ਰਹੇ ਹੋ? ਮੀਨਸ ਕਿ ਹੋਰ ਅਮਰੀਕਾ ਜਾਂ ਸਵਿਟਜ਼ਰਲੈਂਡ ਜਾਂ ਵੈਸੇ ਬਾਈ ਦੀ ਵੇ ਹੋਰ ਵੀ ਕਈ ਕੰਟਰੀਜ਼ ਨੇ, ਜਿੱਦਾਂ ਕਿ ਲੋਕ ਸੋਹਣੇ ਵੀ ਕੰਟਰੀਜ਼ ਨੇ, ਲੋਕ ਨਿਊਜ਼ੀਲੈਂਡ, ਆਸਟ੍ਰੇਲੀਆ, ਕਈ ਤਰ੍ਹਾਂ ਦੇ ਕੰਟਰੀਜ਼ ਨੇ ਜਿੱਥੇ ਲੋਕਾਂ ਨੂੰ ਰਹਿੰਦੀ ਕਿ ਅਸੀਂ ਜਾਈਏ, ਪਰ ਵਾਈ ਸਪੈਸੀਫਿਕਲੀ ਕੈਨੇਡਾ?
ਮੈਮ, ਕੈਨੇਡਾ ਦੇ ਵਿੱਚ ਜੋ ਸਕੂਲਿੰਗ ਵੀਜ਼ਾ ਹੈ ਉਹ ਬਹੁਤ ਹੀ ਮਿਨੀਮਲ ਡਾਕੂਮੈਂਟਸ ਦੇ ਨਾਲ ਮਿਲ ਜਾਂਦਾ ਹੈ। ਪੇਰੈਂਟਸ ਦੀ ਕੋਈ ਜ਼ਿਆਦਾ ਪ੍ਰੋਫਾਈਲ ਇਹਦੇ ਵਿੱਚ ਮੈਟਰ ਨਹੀਂ ਕਰਦੀ। ਐਂਡ ਥਰਡ ਵਨ ਜਿਹੜੀ ਸਪੈਸੀਫਿਕ ਚੀਜ਼ ਹੈ ਉਹ ਇਹ ਹੈ ਕਿ ਸਕੂਲਿੰਗ ਵੀਜ਼ਾ ਨੂੰ ਜੋ ਪ੍ਰਮੋਟ ਕਰਦਾ ਉਹ ਕੈਨੇਡਾ ਕਰਦਾ। ਬਹੁਤ ਹੀ ਮਿਨੀਮਲ ਖਰਚੇ ਦੇ ਨਾਲ ਫਾਈਲ ਪ੍ਰੋਸੀਡ ਹੁੰਦੀ ਹੈ, ਜ਼ਿਆਦਾ ਖਰਚਾ ਨਹੀਂ ਲੱਗਦਾ ਇਹਦੇ ਵਿੱਚ, ਪੇਰੈਂਟਸ ਦਾ ਕੋਈ ਜ਼ਿਆਦਾ ਫੰਡਸ ਨਹੀਂ ਲੱਗਦੇ, ਤਾਂ ਬਹੁਤ ਹੀ ਈਜ਼ੀ ਪ੍ਰੋਸੈਸ ਹੈ ਕੈਨੇਡਾ ਦਾ। ਇਸ ਕਰਕੇ ਇਹਦਾ ਸਕਸੈਸ ਰੇਟ ਵੀ ਅੱਛਾ ਹੈ। That's why ਸਾਡੀ ਕੰਪਨੀ ਜਿਹੜੀ ਹੈ ਉਹ ਕੈਨੇਡਾ ਦੇ ਨਾਲ ਡੀਲ ਕਰਦੀ ਹੈ ਔਰ ਬਹੁਤ ਅੱਛਾ ਸਕਸੈਸ ਰੇਟ ਆ, ਬਹੁਤ ਸਾਰੀਆਂ ਫਾਈਲਸ ਦੇ ਸਾਡੇ ਕੋਲ ਵੀਜ਼ਾਸ ਨੇ।
ਹਰਮੀਨ ਮੈਮ, ਖਾਸ ਕਰਕੇ ਲੋਕ ਬਹੁਤ ਸਾਰੇ ਕੰਟਰੀਜ਼ 'ਚ ਜਾਣਾ ਚਾਹੁੰਦੇ ਆ, ਜਿੱਦਾਂ ਕਿ ਅਮਰੀਕਾ, ਕੈਨੇਡਾ, ਬਹੁਤ ਸਾਰੇ ਆਪਸ਼ਨਸ ਨੇ ਲੋਕਾਂ ਕੋਲ, ਔਰ ਨਿਊਜ਼ੀਲੈਂਡ, ਆਸਟ੍ਰੇਲੀਆ, ਬਹੁਤ ਸਾਰੇ ਹੋਰ ਕੰਟਰੀਜ਼ ਨੇ ਜਿੱਥੇ ਲੋਕ ਜਾਂਦੇ ਆ ਜਾਂ ਜਾਣਾ ਚਾਹੁੰਦੇ ਆ। ਬਟ ਸਪੈਸੀਫਿਕਲੀ ਕਿਉਂਕਿ ਕੋਈ ਵਰਕ ਵੀਜ਼ਾ ਤੇ ਜਾ ਰਿਹਾ ਹੈ, ਕੋਈ ਹਾਇਰ ਸਟੱਡੀਜ਼ ਵੀਜ਼ਾ ਤੇ ਜਾ ਰਿਹਾ ਹੈ, ਕੋਈ ਹੋਰ ਪਾਰਟਿਕੂਲਰ ਕੋਰਸਿਸ ਦੇ ਵੀਜ਼ਾ ਤੇ ਜਾ ਰਿਹਾ, ਪਰ ਆਪਾਂ ਇੱਥੇ ਕਿਉਂਕਿ ਮਾਈਨਰ ਵੀਜ਼ਾ ਦੀ ਗੱਲ ਕਰ ਰਹੇ ਹਾਂ, ਸਕੂਲਿੰਗ ਦੀ ਗੱਲ ਕਰ ਰਹੇ ਹਾਂ, ਤੇ ਸਪੈਸੀਫਿਕਲੀ ਤੁਸੀਂ ਕੈਨੇਡਾ ਦੇ ਲਈ ਤੁਹਾਡਾ ਸਕਸੈਸ ਰੇਟ ਤੁਹਾਡੀ ਕੰਪਨੀ ਦਾ ਮੈਕਸ ਵੀਜ਼ਾ ਪੁਆਇੰਟ ਦਾ ਬਹੁਤ ਅੱਛਾ ਰਿਹਾ ਹੈ ਔਰ ਲਗਾਤਾਰ ਤੁਸੀਂ ਇਸ 'ਚ ਕੰਮ ਕਰ ਰਹੇ ਹੋ। ਕੈਨੇਡਾ ਹੀ ਕਿਉਂ ਚੂਜ਼ ਕੀਤਾ? ਕਿਉਂ ਕੈਨੇਡਾ ਦੇ ਲਈ ਹੀ, ਮੀਨਸ ਕਿ ਲੋਕ ਤੁਹਾਡੇ ਕੋਲ ਆਉਣ?
ਫਸਟ ਆਫ ਆਲ ਤਾਂ ਮੈਮ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜੋ ਵਿਦਆਊਟ ਇੰਟਰਵਿਊ ਫਾਈਲ ਜਿਹੜੀ ਹੈ ਉਹ ਐਕਸੈਪਟ ਕਰਦਾ ਹੈ। ਲਾਈਕ USA ਹੈ, ਆਸਟ੍ਰੇਲੀਆ, ਹਰ ਇੱਕ ਕੰਟਰੀ ਦਾ ਇੰਟਰਵਿਊ ਹੁੰਦਾ ਹੈ। ਬੇਸਿਕਲੀ ਬਾਕੀ ਕੰਟਰੀਜ਼ ਦੇ ਵਿੱਚ ਆਇਲਸ ਵਗੈਰਾ ਦੀ ਰਿਕੁਆਇਰਮੈਂਟ ਰਹਿੰਦੀ ਹੈ ਪੇਰੈਂਟਸ the, but Canada ਦੇ ਵਿੱਚ ਕੋਈ ਇੰਟਰਵਿਊ ਨਹੀਂ ਹੈ, ਕੋਈ ਪੇਰੈਂਟਸ ਨੂੰ ਆਇਲਸ ਦੀ ਰਿਕੁਆਇਰਮੈਂਟ ਨਹੀਂ ਰਹਿੰਦੀ, ਨਾ ਹੀ ਇਹਦੇ ਵਿੱਚ ਕੋਈ ਬੱਚਿਆਂ ਦਾ ਇੰਟਰਵਿਊ ਹੈ। That's why Canada ਦਾ ਜੋ ਵੀਜ਼ਾ ਦਾ ਪ੍ਰੋਸੈਸ ਹੈ ਬਹੁਤ ਈਜ਼ੀ ਹੈ ਅਤੇ ਕੰਪਨੀ ਜਿਹੜੀ ਹੈ ਉਹ ਕੈਨੇਡਾ ਨੂੰ ਪ੍ਰੈਫਰ ਕਰਦੀ ਹੈ।
ਦੋ ਚੀਜ਼ਾਂ ਬਹੁਤ ਹਾਈਲਾਈਟ ਹੋਣ ਵਾਲੀਆਂ ਹੈਗੀਆਂ ਜਿਹੜੀਆਂ ਕਿ ਤੁਹਾਡੇ ਮਤਲਬ ਦੀਆਂ ਨੇ, ਖਾਸ ਕਰਕੇ ਪੇਰੈਂਟਸ ਦੀਆਂ, ਉਹਨਾਂ ਬੱਚਿਆਂ ਦੀਆਂ ਜਿਹੜੇ ਸਮਝ ਸਕਦੇ ਨੇ ਕਿ ਤੁਸੀਂ ਐਮਐਕਸ ਵੀਜ਼ਾ ਪੁਆਇੰਟ ਤੇ ਕਿਉਂ ਆਓ ਔਰ ਕਿਸ ਲਈ ਤੁਹਾਨੂੰ ਇਹ ਕੈਨੇਡਾ ਦੀ ਸਕੂਲਿੰਗ ਮਾਈਨਰ ਵੀਜ਼ਾ ਜਿਹੜਾ ਇਹ ਪ੍ਰੋਵਾਈਡ ਕਰਵਾ ਰਹੇ ਨੇ। ਉਹਦੇ ਵਿੱਚ ਬੇਸਿਕਲੀ ਸਭ ਤੋਂ ਜ਼ਿਆਦਾ ਜਿਹੜੀ ਤੁਹਾਡੇ ਫਾਇਦੇ ਦੀ ਗੱਲ ਉਹ ਹੈਗੀ ਹੈ ਕਿ ਪੇਰੈਂਟਸ ਦੇ ਲਈ ਕਿਸੇ ਤਰੀਕੇ ਦੀ ਕੋਈ ਵੀ ਜਾਂ ਬੱਚਾ, ਪੇਰੈਂਟਸ ਕੋਈ ਵੀ ਹੋਏ, ਕੋਈ ਫੇਸ ਟੂ ਫੇਸ ਤੁਹਾਨੂੰ ਜਾ ਕੇ ਕਿਤੇ ਕੋਈ ਪੈਨਲ ਦੇ ਸਾਹਮਣੇ, ਕੋਈ ਐਮਬੈਸੀ ਦੇ ਵਿੱਚ ਕੋਈ ਇੰਟਰਵਿਊ ਨਹੀਂ ਦੇਣੀ ਹੈ। ਸਭ ਤੋਂ ਜ਼ਿਆਦਾ ਜਿਹੜਾ ਰਿਲੀਵ ਹੈਗਾ ਤੁਹਾਨੂੰ, ਬਹੁਤ ਜ਼ਿਆਦਾ ਜਿਹਨੂੰ ਕਹਿ ਸਕਦੇ ਹਾਂ ਕਿ ਰਾਹਤ ਵਾਲੀ ਗੱਲ ਹੈਗੀ ਹੈ। ਦੂਸਰੀ ਗੱਲ ਹੈਗੀ ਹੈ ਕਿ ਬਹੁਤ ਘੱਟ ਕਾਗਜ਼ਾਤ ਲੱਗਦੇ ਆ, ਡਾਕੂਮੈਂਟੇਸ਼ਨ ਜਿਹੜੀ ਹੈ ਬਹੁਤ ਘੱਟ ਹੈਗੀ ਹੈ ਔਰ ਸਾਰੀ ਸਿਰਦਰਦੀ ਜਿਹੜੀ ਹੈ ਉਹ ਕੰਪਨੀ ਦੀ ਹੈ। ਕੰਪਨੀ ਸਿਰਦਰਦੀ ਲਏਗੀ ਖੁਦ, ਉਹ ਤੁਹਾਨੂੰ ਕਰਵਾ ਕੇ ਦੇਣਗੇ। ਤੁਸੀਂ ਸਿਰਫ ਜਿਹੜੇ ਮਿਨੀਮਮ ਰਿਕੁਆਇਰਮੈਂਟ ਹੈਗੀ ਡਾਕੂਮੈਂਟਸ ਦੀ, ਉਹ ਪੂਰੀ ਕਰਨੀ ਹੈ। ਡਰਨਾ ਬਿਲਕੁਲ ਨਹੀਂ ਵੀ ਜਾਵਾਂਗੇ, ਪਤਾ ਨਹੀਂ ਅੰਗਰੇਜ਼ੀ 'ਚ ਕੁਐਸਚਨ ਪੁੱਛਣਗੇ ਕਿ ਪੰਜਾਬੀ 'ਚ ਪੁੱਛਣਗੇ ਜਾਂ ਇੰਟਰਵਿਊ ਕਿਹਨੂੰ ਦੇਣੀ ਪਏਗੀ, ਕਿੱਡਾ ਵੱਡਾ ਪੈਨਲ ਬੈਠਾ ਹੋਏਗਾ, ਬੱਚੇ ਤੋਂ ਪਤਾ ਨਹੀਂ ਕੀ ਪੁੱਛ ਲੈਣਗੇ, ਕੀ ਕੀ ਪੜ੍ਹਾ ਸਿਖਾ ਕੇ ਲਿਜਾਣਾ ਪਏਗਾ। ਨੋ, ਕੰਪਨੀ ਤੁਹਾਨੂੰ ਇਸ ਚੀਜ਼ ਦੀ ਕਾਉਂਸਲਿੰਗ ਕਰੇਗੀ ਕਿ ਕੋਈ ਡਾਕੂਮੈਂਟ ਜਿਹੜੇ ਨੇ ਉਹ ਭਾਰੀ ਨਹੀਂ ਲਗਾਣੇ, ਕੋਈ ਦਸਤਾਵੇਜ਼ ਬਹੁਤ ਔਖੇ ਨਹੀਂ ਲਗਾਣੇ ਤੇ ਇੰਟਰਵਿਊ ਨਹੀਂ ਹੋਏਗੀ। ਫੇਸ ਟੂ ਫੇਸ ਬੈਠ ਕੇ ਜਿਹੜੀ ਆਮਨੇ ਸਾਹਮਣੇ ਇੱਕ ਇੰਟਰਵਿਊ ਹੈ, ਉਹ ਤੁਹਾਨੂੰ ਨਹੀਂ ਦੇਣੀ ਪਏਗੀ। ਇਹ ਹੈਗੇ ਨੇ। ਔਰ ਸਕੂਲਿੰਗ ਵੀਜ਼ਾ ਹੈਗਾ, ਕਿਉਂਕਿ ਕੈਨੇਡਾ ਹੀ ਕਹਿੰਦੇ ਆ, ਇਹੀ ਦੱਸ ਰਹੇ ਕਿ ਕੈਨੇਡਾ ਜਿਹੜਾ ਹੈਗਾ ਉਹੀ ਪ੍ਰੋਵਾਈਡ ਕਰਦਾ ਹੈ ਸਕੂਲਿੰਗ ਵੀਜ਼ਾ ਬੇਸਿਕਲੀ। ਔਰ ਚੰਗੀ ਪੜ੍ਹਾਈ ਜੇ ਕਿਸੇ ਵਿਦੇਸ਼ 'ਚ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਮੈਕਸ ਵੀਜ਼ਾ ਪੁਆਇੰਟ ਤੇ ਜ਼ਰੂਰ ਆਉਣਾ ਪਏਗਾ ਔਰ ਇੱਥੇ ਤੁਸੀਂ ਆਪਣੇ ਬੱਚਿਆਂ ਦੀ ਸਕੂਲਿੰਗ ਵਾਸਤੇ ਜਿਹੜਾ ਉਹ ਵੀਜ਼ਾ ਕਰਵਾ ਸਕਦੇ ਹੋ, ਆ ਸਕਦੇ ਹੋ। ਤੁਹਾਨੂੰ ਆਉਣਾ ਚਾਹੀਦਾ। ਔਰ ਫਾਈਲ ਕਿਵੇਂ ਮੂਵ ਹੋਣੀ ਹੈ, ਕੀ ਹੋਣਾ ਹੈ, ਕੀ ਨਹੀਂ ਹੋਣਾ, ਤੁਹਾਡੇ ਸਿਰਦਰਦੀ ਨਹੀਂ ਹੈ। ਮੈਮ, ਕੁਝ ਖਾਸ ਚੀਜ਼ਾਂ ਦੁਬਾਰਾ ਤੁਸੀਂ ਦੁਹਰਾਉਣਾ ਚਾਹੋ, ਦੱਸਣਾ ਚਾਹੋ ਤਾਂ ਤੁਸੀਂ ਦੱਸ ਸਕਦੇ ਹੋ ਪਲੀਜ਼।
ਹਾਂਜੀ, ਫਸਟ ਆਫ ਆਲ ਤਾਂ ਮੈਮ ਜਿਹੜੀ ਕੰਪਨੀ ਹੈ ਉਹ ਕਾਫੀ ਲੰਬੇ ਟਾਈਮ ਤੋਂ ਕੰਮ ਕਰ ਰਹੀ ਹੈ ਸਕੂਲਿੰਗ ਵੀਜ਼ਾ ਦੇ ਲਈ ਐਂਡ ਜੋ ਸਕਸੈਸ ਰੇਟ ਹੈ ਵੀਜ਼ਾਸ ਦਾ ਉਹ ਬਹੁਤ ਅੱਛਾ ਹੈ। ਹਰ ਤਰ੍ਹਾਂ ਦੀ ਪ੍ਰੋਫਾਈਲ ਜਿਹੜੀ ਹੈ ਉਹ ਐਕਸੈਪਟੇਬਲ ਹੈ। ਮਿਨੀਮਲ ਡਾਕੂਮੈਂਟਸ ਦੇ ਨਾਲ ਅਸੀਂ ਫਾਈਲ ਪ੍ਰੋਸੀਡ ਕਰਦੇ ਹਾਂ। ਐਕਸਪੀਰੀਅੰਸ ਸਟਾਫ ਹੈ। ਤੁਸੀਂ ਆ ਕੇ ਵਿਜ਼ਿਟ ਕਰੋ, ਮਿਲੋ, ਕੰਪਨੀ ਨੂੰ ਕੰਟੈਕਟ ਕਰ ਸਕਦੇ ਹੋ, ਆਨਲਾਈਨ ਵੀ ਆਪਣਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਕਰ ਸਕਦੇ ਹੋ।
ਜੀ, ਔਰ ਇਸ ਦੇ ਨਾਲ ਹੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਇਹੀ ਹੈ ਕਿ ਲਾਇਸੈਂਸ ਧਾਰਕ ਹੈਗੀ ਹੈ ਕੰਪਨੀ, ਇਹਨਾਂ ਕੋਲ ਹੀ ਹੈ ਸਿਰਫ। ਹੋਰ ਬਾਕੀ ਏਜੰਟਸ ਕੋਲ ਜਾਓਗੇ ਤਾਂ ਫੁੱਲ ਪ੍ਰੂਫ ਨਹੀਂ ਹੋਏਗਾ, ਤੁਹਾਨੂੰ ਇਸ ਚੀਜ਼ ਦੀ ਤਸੱਲੀ ਨਹੀਂ ਹੋਏਗੀ ਕਿ ਕੀ ਇਹਨਾਂ ਕੋਲ ਉਸ ਚੀਜ਼ ਦੀ ਪਰਮਿਸ਼ਨ ਹੈਗੀ ਹੈ, ਕੀ ਇਹਨਾਂ ਕੋਲ ਲਾਇਸੈਂਸ ਹੋਲਡਰ ਹੈਗੇ ਨੇ। ਇਹ ਬਹੁਤ ਵੱਡਾ ਅੱਜਕੱਲ ਸਵਾਲ ਆ ਰਿਹਾ, ਕਿਉਂਕਿ ਪਿੱਛੇ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਡਿਫਰੈਂਟ ਡਿਫਰੈਂਟ ਕੰਪਨੀਜ਼, ਕੰਸਲਟੈਂਸੀਜ਼ ਨੇ ਲੋਕਾਂ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਉਹ ਉਹਨਾਂ ਨੂੰ ਧੋਖਾ ਵੀ ਹੋਇਆ ਹੈ, ਕਈ ਵਾਰੀ ਪੈਸੇ ਦੀ ਮਾਰ ਵੀ ਹੋਈ ਹੈ। ਪਰ ਇੱਥੇ ਫੰਡਸ ਵੀ ਮਿਨੀਮਮ ਨੇ ਤੇ ਤੁਹਾਡੇ ਉਹਦੇ ਨਾਲ ਹੀ ਸਭ ਤੋਂ ਵੱਡੀ ਗੱਲ ਹੈ ਡਾਕੂਮੈਂਟੇਸ਼ਨ ਬਹੁਤ ਘੱਟ ਹੈਗੀ ਹੈ। ਉਸ ਦੇ ਨਾਲ ਹੀ ਪੇਰੈਂਟਸ ਬਾਹਰ ਜਾ ਸਕਦੇ ਨੇ ਔਰ ਬਾਹਰ ਜਾ ਸਕਦੇ ਨੇ, ਪਰ ਉਹਨਾਂ ਦੀ ਇੰਟਰਵਿਊ ਨਹੀਂ ਹੈ, ਉਹਨਾਂ ਨੂੰ ਕੋਈ ਵੀ ਇੰਨਾ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸਭ ਤੋਂ ਜ਼ਿਆਦਾ ਇੰਪੋਰਟੈਂਟ ਲਾਇਸੈਂਸ, ਲਾਇਸੈਂਸ ਧਾਰਕ ਹੈਗਾ ਐਮਐਕਸ ਵੀਜ਼ਾ ਪੁਆਇੰਟ ਚੰਡੀਗੜ੍ਹ, ਇੱਥੇ ਤੁਸੀਂ ਜ਼ਰੂਰ ਆਓ। ਔਰ ਜਿਹੜੇ ਨੰਬਰ ਮੈਮ ਆਪਣੇ ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਆਪਣੇ ਐਡਰੈਸ ਤੁਸੀਂ ਜ਼ਰੂਰ ਸ਼ੇਅਰ ਕਰੋ।
ਐਡਰੈਸ ਕੰਪਨੀ ਦਾ ਜੋ ਹੈ MX visa point sector 8C Chandigarh ਦੇ ਵਿੱਚ ਹੈ। SU number 112 113 ਤੇ ਹੈ। ਬਾਕੀ ਕੰਟੈਕਟ ਨੰਬਰ ਜਿਹੜਾ ਉਹ ਨੀਚੇ ਹੋਏਗਾ, ਉਹਦੇ ਤੇ ਤੁਸੀਂ ਕੰਟੈਕਟ ਕਰੋ, ਡਾਇਰੈਕਟ ਕੰਪਨੀ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ।
ਜੀ, ਔਰ ਪੂਰੇ ਉਤਸ਼ਾਹ ਨਾਲ ਆਓ ਜੀ, ਆਪਣੀ ਹੱਲਾਸ਼ੇਰੀ ਨਾਲ ਆਓ। ਜੇ ਤੁਹਾਡਾ ਕੋਈ ਵੀ ਸੁਪਨਾ ਹੈਗਾ ਕਿ ਤੁਹਾਡੇ ਬੱਚੇ ਬਾਹਰ ਜਾ ਕੇ ਪੜ੍ਹਨ, ਤੇ ਕੈਨੇਡਾ ਇੱਕ ਐਸੀ ਧਰਤੀ ਹੈਗੀ ਹੈ ਜਿਹੜੀ ਕਿ ਤੁਹਾਨੂੰ ਸਕੂਲ ਵੀਜ਼ਾ, ਮਾਈਨਰ ਵੀਜ਼ਾ ਦੇ ਵਿੱਚ ਜਿਹੜੇ ਆ ਉਹ ਪ੍ਰੋਵਾਈਡ ਕਰ ਰਹੀ ਹੈ ਪਲੇਟਫਾਰਮ। ਪਰ ਉਸ ਪਲੇਟਫਾਰਮ ਤੇ ਜਾਣ ਦੇ ਲਈ ਤੁਹਾਨੂੰ ਅਮੈਕਸ ਵੀਜ਼ਾ ਪੁਆਇੰਟ ਆਉਣਾ ਪਏਗਾ ਔਰ ਬਿਨਾਂ ਡਰੇ ਇਸ ਕਰਕੇ ਆਉਣਾ ਪਏਗਾ ਕਿਉਂਕਿ ਪੂਰੇ ਤਰੀਕੇ ਦੇ ਨਾਲ ਬਹੁਤ ਜਿਹੜਾ ਇੱਕ ਜੈਨੂਇਨ ਲਾਇਸੈਂਸ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹ ਏਜੰਸੀ ਹੈਗੀ ਹੈ, ਉਹ ਕੰਸਲਟੈਂਸੀ ਹੈਗੀ ਹੈ, ਉਹ ਕੰਪਨੀ ਹੈਗੀ ਹੈ ਜਿਨ੍ਹਾਂ ਕੋਲ ਲਾਇਸੈਂਸ ਹੋਲਡਰ ਨੇ, ਮੀਨਸ ਕਿ ਪਰਮਿਟਡ ਨੇ। ਇਹਨਾਂ ਨੂੰ ਪੂਰੇ ਤਰੀਕੇ ਦੇ ਨਾਲ, ਜਾਇਜ਼ ਤਰੀਕੇ ਨਾਲ ਇਸ ਗੱਲ ਦੀ ਪਰਮਿਸ਼ਨ ਹੈ ਕਿ ਤੁਹਾਡੀ ਇਹ ਬਹੁਤ ਹੀ ਚੰਗੇ ਤਰੀਕੇ ਦੇ ਨਾਲ, ਸੁਚਾਰੂ ਤਰੀਕੇ ਦੇ ਨਾਲ, ਚੰਗੇ ਢੰਗ ਦੇ ਨਾਲ ਤੁਹਾਡੀ ਫਾਈਲ ਨੂੰ ਪ੍ਰੋਸੈਸ ਕਰਨਗੇ। ਔਰ ਚਾਹੇ ਜਿੰਨੇ ਮਰਜ਼ੀ ਰਿਫਿਊਜ਼ਲ ਹੋਣ, 3 ਰਿਫਿਊਜ਼ਲ, 4 ਰਿਫਿਊਜ਼ਲ ਵੀ ਹੋਣ, ਫਿਰ ਵੀ ਉਹਨਾਂ ਨੇ ਵੀਜ਼ਾ ਜਿਹੜੇ ਨੇ ਲਗਵਾ ਕੇ ਦਿੱਤੇ ਨੇ। ਸੋ ਵਿਜ਼ਿਟ ਜ਼ਰੂਰ ਕਰੋ, ਆਓ ਜ਼ਰੂਰ ਔਰ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।